ਅੱਜ ਤਾਂ ਚਾਚਾ ਵੀ ਨਹੀਂ ਆਇਆ ਹਜੇ ਤੱਕ ਯਾਰ, ਕਿੱਧਰ ਗਿਆ ਤੜਕੇ ਦਾ ਕੰਜਰ ਦਾ? ਤੜਕੇ ਨਿਕਲ ਜਾਂਦਾ ਉਹ ਵੀ ਖਾ ਕੇ ਰੋਟੀਆਂ।
ਉਹ ਹੋਰ ਸ਼ੇਰਾ ਕਵਾਂ ਕੱਲੇ ਬੈਠਾਂਗਾ।
ਕੱਲੇ ਹੀ ਬੈਠਣਾ ਹੁਣ, ਤੂੰ ਤਾਂ ਤੜਕੇ ਦਾ ਨਿਕਲ ਜਾਣਾ, ਕਿੱਧਰ ਭੌਂਕਦਾ ਫਿਰਦਾ ਰਹਿਣਾ?
ਉਹ ਖੇਤ ਗੇੜਾ ਮਾਰਨ ਵਗ ਗਿਆ ਸੀ ਮੈਂ ਤਾਂ।
ਖੇਤ ਕੀ ਰੱਖੇਗਾ?
ਮਹਾਰਾਤ ਬਰਸਾਤ ਪੈ ਗਈ, ਮਹਾ ਚੱਲ ਫੱਕ ਫੁੱਕ ਦੇਖ ਆਈਏ ਕਿਤੇ ਜ਼ਿਆਦਾ ਨਾ ਡੁੱਬ ਗਈ ਹੋਵੇ।
ਐਦੂ ਪਹਿਲਾਂ ਤਾਂ ਤੂੰ ਪਨੀਰੀ ਨਾ ਖੜੀ ਕਰ ਦੇ।
ਉਹ ਗਿਆਰਾਂ ਇੱਕੀ ਲਿਆਂਦੀ ਸੀ ਬੀਜ ਚ ਟਾਈਮ ਨਾਲ ਹੀ।
ਅੱਛਾ ਚੱਲ ਵਧੀਆ ਕਰਿਆ ਫਿਰ।
ਕਹਿੰਦਾ ਕੰਜਰ ਦਾ ਮੱਛਰ ਤੋਂ ਬੁੰਡ ਪਟਾਈ ਇਹਨਾਂ, ਪੱਖਾ ਲਾ ਲਾ ਚੱਲ ਜਾ ਪਾ ਤਾਰਾਂ ਉਹਦੀਆਂ।
ਉਹ ਬੈਠੇ ਆ ਬਸ, ਇਕੱਲਾ ਆ ਬੈਠਾ ਸੀ ਚਾਚਾ।
ਚੱਲ ਕੋਈ ਨਾ, ਪਾਲਾ ਤਾਰਾ ਪਾਲਾ ਪੱਖੇ ਦੀਆਂ, ਕੋਈ ਨਾ ਚੱਲ।
ਚੱਲ ਪਾ ਦਿੰਦਾ। ਅਰੇ ਮੈਂ ਤਾਣਾ ਪਾ ਕੇ ਆਉਣਾ ਪੱਖੇ ਦੀਆਂ।
ਇਹਦਾ ਜਿਹੜਾ ਯਾਰ ਵੀ ਮੁੱਕਿਆ ਪਿਆ।
ਅੱਜ ਮੈਂ ਮੂੰਹ ਜਾ ਤੇਰੇ ਵੱਲ ਨਹੀਂ ਕਰਦੇ ਚਾਚਾ।
ਕਰਦੇ ਕਰਦੇ ਕੋਈ ਨਾ, ਹੱਥਾਂ ਦੀਆਂ ਲਕੀਰਾਂ ਵੀ ਖਤਮ ਹੋ ਗਈਆਂ। ਉਹ ਭਾਂਡੇ ਯਾਰ ਦਾ ਲੱਗਦਾ ਹੋਇਆ ਹੀ ਕੰਮ, ਉਹ ਤਾਂ ਲਾਈਟ ਨਾਲ ਲੱਗਦਾ ਕੰਜਰ ਦਾ ਲੱਗਦਾ। ਪਹਿਲਾਂ ਤਾਂ ਪੱਖਾ ਪੜਾ ਕਰਨੇ ਭਾਂਡੇ ਯਾਰ ਦਾ ਮਰਵਾ ਤੇ ਲੱਗਦਾ ਪੱਟੇ ਗਏ। ਤੇ ਜੇ ਸਾਹ ਸੂ ਚੱਲਦੇ ਕਿ ਨਾ, ਮੈਨੂੰ ਲੱਗਦਾ ਡਾਕਟਰ ਡਾਕਟਰ ਬੁਲਾਉਣਾ ਪਊ ਭੈਣ ਦੇ ਯਾਰ ਦਾ। ਇਹ ਤਾਂ ਬੜੀ ਸਾਹ ਹੀ ਛੱਡ ਗਿਆ ਲੱਗਦਾ, ਡਾਕਟਰ ਨੂੰ ਲਾਉਣਾ ਪਊ ਫੋਨ। ਭੈਣ ਦੇ ਯਾਰ ਦਾ ਡਾਕਟਰ ਤਾਂ ਕਿਹੜਾ, ਉਹ ਪਹਿਲਾਂ ਨੂੰ ਮੰਜੇ ਤੇ ਪਾਉਣਾ, ਫਿਰ ਬੈਰ ਨੂੰ ਸਾਡੇ ਮਕਾਨ ਬੈਰ ਹੈਗਾ ਗਾ ਆਪਣੇ ਪਿੰਡ ਦੀ ਆ ਮੁੰਡਾ। ਚੱਲ ਕੰਜਰ ਦੇ ਨੂੰ ਜਾ ਕੇ ਮੰਜੇ ਤੇ ਤਾਂ ਪਾਵਾਂ ਕੰਜਰ ਦੇ। ਬੜਾ ਭੈਣ ਚੋਦਾ ਰਾਤ ਨੂੰ ਫਾਨੇ ਕਰਾ ਬੈਠਾ ਮੈਂ ਤਾਂ, ਕਿਹੜਾ ਕੂਲਰ ਭੈਣ ਦੇ ਯਾਰ ਪੱਟੇ ਗਏ ਲੱਗਦਾ ਜਮੇ। ਭੈਣ ਚੋਦੇ ਦਾ ਹੁਣ ਲਾਉਣ ਦੇ ਬੈਰ ਨੂੰ ਹੁਣ। ਹੋ ਭੈਣ ਚੋਦੇ ਦੇ ਸਾਹ ਨੂੰ ਚੱਲਦੇ ਆ ਭੈਣ ਦੇ ਯਾਰ ਤੇ ਲਾਉਣ। ਹੈਲੋ, ਮਕੰਦ ਬੈਰ ਸਾਹਿਬ ਜੀ ਬੋਲਦੇ ਹੋ ਜੀ?
ਹਾਂਜੀ ਹਾਂਜੀ ਬੇਟਾ, ਕੌਣ?
ਮੈਂ ਜੀ ਜੈਲਾ ਬੋਲਦਾ ਸੀ ਜੀ, ਸਾਡੇ ਪਾਲੀ ਨੂੰ ਲਾਈਟ ਲੱਗ ਗਈ, ਛੇਤੀ ਆਇਆ ਮਾੜੇ ਘਰੇ ਜੀ।
ਅੱਛਾ ਜੀ, ਆਏ ਕੀ ਗੱਲ ਬਣ ਗਈ?
ਉਹ ਪੱਖਾ ਜਿਹਾ ਚਲਾਉਂਦਾ ਸੀ ਬਾਈ, ਉਹ ਚ ਕਰੰਟ ਆਉਂਦਾ ਸੀ ਆ।
ਕੋਈ ਨਾ ਕੋਈ ਨਾ ਬੇਟਾ, ਆ ਗਏ ਦੋ ਮਿੰਟ ਜੀ।
ਛੇਤੀ ਆ ਜਾਓ ਮਾੜਾ ਜਿਹਾ ਜੀ।
ਊਂ ਤਾਂ ਜਿਉਂਦਾ ਭਲਾ?
ਹਾਂ ਮਾੜੇ ਸਾਹ ਸੂਹ ਦੇ ਤਾਂ ਚੱਲੀ ਜਾਂਦਾ, ਛੇਤੀ ਆਇਓ ਤੁਸੀਂ।
ਐਂ ਕਰ, ਮੈਂ ਆਇਆ ਦੋ ਮਿੰਟਾਂ ਚ, ਆਟਾ ਲਾ ਦੇ ਭੁਰਾ ਪਿੱਠ ਤੇ।
ਕੋਈ ਨਾ ਤਾਂ ਲਾ ਦਿੰਦਾ, ਲਾ ਦੇਣਾ, ਮੁੰਡਾ ਨਾ ਲਾ ਦੇ।
ਨਹੀਂ, ਆਟੇ ਨਾਲ ਬਚ ਰਹੂ।
ਠੀਕ ਆ ਠੀਕ ਆ ਠੀਕ ਆ ਠੀਕ ਆ, ਛੇਤੀ ਆ ਜਾਓ ਮਾੜਾ ਜਿਹਾ।
ਆ ਪਹੁੰਚਿਆ ਮੈਂ। ਆਇਆ।
ਜੇ ਯਾਰ ਦੇ ਹੱਥ ਉੱਚੀ ਮਾਰੀ ਇਹਨੇ ਆ ਜੂਆ ਬੈਠ ਬੈਠ ਕਹਿੰਦੇ ਪੁਰਾਣਾ ਉਹ ਭੈਣ ਚੋਦਾ ਕਿੱਲੀ ਪੜਦਾ ਉਹ। ਪੰਜ ਧੜਕਣਾ ਧੁੜਕਣਾ ਚੱਲੀ ਇਹਦੀ ਯਾਰ। ਉਹ ਭੈਣ ਦੇ ਯਾਰ ਦੇ ਜੋੜੇ ਤਾਂ ਲਾ ਦੀਏ ਕੰਜਰ ਦੇ, ਇਹਦਾ ਕੰਮ ਖਰਾਬ ਹੋ ਗਿਆ ਲੱਗਦਾ।
ਤੇਜਾ ਸਿਓ
ਹੂੰ ਮਕੰਦ ਬਾਈ।
ਇਹ ਆਇਆ ਆਪਣੇ ਜੈਲੇ ਦਾ ਫੋਨ ਆਇਆ ਸੀ।
ਅੱਛਾ ਬਾਈ।
ਉਹ ਕਹਿੰਦਾ ਉਹ ਮਰਿਆ ਜਾਂ ਨਾ ਜਿਹੜਾ ਉਹ ਲਾਈਟਰਾਂ ਲੱਗ ਗਿਆ ਜਦ।
ਅੱਛਾ। ਅੱਛਾ ਬਾਈ।
ਹੋਰ ਉੱਧਰ ਹੀ ਜਾਂਦੇ ਹੋਰ ਮੇਰੇ ਸਾਲਿਆ ਇਸ ਵੇਲੇ ਕਿੱਧਰ ਜਾਣਾ ਆਪਾਂ?
ਐ ਕਿਵੇਂ ਲੱਗ ਗਿਆ ਬਾਈ?
ਪਤਾ ਨਹੀਂ, ਮੈਨੂੰ ਲੱਗਦਾ ਬਚੂ ਕੇ ਨਾ ਭਲੀ ਬਾਈ ਸਰ।
ਦੇਖਣਾ ਪਊ। ਕੀ ਕਹਿੰਦਾ ਸੀ, ਹਲਦਾ ਹੁਲਦਾ?
ਹੈਂ ਕਹਿੰਦਾ ਜਮੀ ਚੁੰਬੜ ਗਿਆ ਨਾਲ ਯਾਰ, ਪਤਾ ਨਹੀਂ ਕਾਸ ਦੇ ਦੇ ਯਾਰ।
ਅੱਛਾ ਬਾਈ।
ਹੋਰ ਅੱਧੀ ਰਾਤ ਯਾਰ ਇਹਨਾਂ ਦਾ ਭਾਂ ਚੋਦਾ ਛਾਪਾ
ਇਹ ਤਾਂ ਬਾਈ ਫਿਰ ਮਕੰਦ ਦੇਖਣਾ ਪਊ ਚੱਲ ਕੇ ਆਪਾਂ ਨੂੰ।
ਲਾਈਨਾਂ। ਪਤਾ ਚੱਲ ਆਟੇ ਚ ਨਾ ਦੱਬ ਦਿਆ ਕਿ ਰੂੜੀ ਚ ਬਾਈ?
ਕੋਈ ਨਹੀਂ, ਆਪਾਂ ਦਵਾਈਆਂ ਚੱਕ ਲੈ ਦੇਸੀ ਤੇਰੀਆਂ ਸਾਰੀਆਂ ਮੈਂ।
ਸਾਰੀਆਂ ਪਾ ਲਈਆਂ। ਉਹ ਭਲਾ ਪਾ ਲਿਆ ਸੀ ਛਿੱਲੀ ਦਾ ਕਾਖੜਾ?
ਹਾਂ, ਉਹ ਵੀ ਪਾ ਲਿਆ ਸੀ ਜੀ।
ਉਹ ਫੇਰ ਠੀਕ ਹੈ, ਮੰਨ ਗਿਆ ਤੈਨੂੰ ਫਿਰ।
ਹੂੰ ਹੂੰ
ਐਂ ਖੜੀ ਪਹਿਲਾਂ ਆਪਾਂ ਪਨੋਰ ਤੇ ਲਿਖਾ ਲਾਂਗੇ, ਨਾ ਜਾਣੀਏ ਬਚੇ ਨਾ ਬਚੇ ਯਾਰ, ਪਤਾ ਕੀ ਆਉਂਦਾ।
ਗੱਲ ਸਹੀ ਆ ਬਾਈ ਮਕੰਦ ਤੇਰੀ।
ਸਾਈਨ ਸਾਈਨ ਕਰਾ ਲਾਂਗੇ, ਮਗਰੋਂ ਕਹੇ ਇਹਨਾਂ ਨੇ ਮਾਰਤਾ।
ਹਾਂ, ਸਹੀ ਗੱਲ ਆ ਬਾਈ।
ਹੈਂ ਹਾਂ, ਪਹਿਲਾਂ ਸਾਰਾ ਸਾਈਨ ਥੱਪਾ ਕਰਾ ਕੇ ਫਿਰ ਬਾਅਦ ਚ ਆਪਾਂ ਕੰਮ ਹੱਥ ਲਾਵਾਂਗੇ ਉਹਨੂੰ।
ਹਾਂ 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 ਸਹੀ ਗੱਲ ਆ ਬਾਈ ਤੇਰੀ। ਹਾਂ
ਹੋਰ ਮਗਰੋਂ ਅਗਲਾ ਯਾਰ ਕਹੇ ਜੇ ਵੀ ਇਹਨਾਂ ਨੇ ਜਾਣ ਕੇ ਮਾਰਿਆ, ਪਤਾ ਕੀ ਹੁੰਦਾ ਅੱਜ ਕੱਲ੍ਹ ਯਾਰ।
ਹਾਂ, ਪਹਿਲਾਂ ਨਬਜ਼ ਚੈੱਕ ਕਰ ਲਈ ਬਾਈ ਜਾ ਕੇ।
ਹਾਂ, ਪਹਿਲਾਂ ਪਹਿਲਾਂ ਨਬਜ ਚੈੱਕ।
ਹਾਂ, ਕੀ ਪਤਾ ਪਹਿਲੇ ਹੀ ਮਾਰੀ ਬੈਠੇ ਹੋਣ।
ਆ ਆਹੋ ਆਹੋ, ਆਹੀ ਘਰ ਆ ਭਲਾ ਲੀਲਾ ਯਾ।
ਹਾਂ ਬਾਈ ਮਕੰਦ, ਮੈਨੂੰ ਤਾਂ ਇਹੀ ਲੱਗਦਾ, ਇਹੀ ਲੱਗਦਾ,
ਹੈਂ ਉਹਦੀ ਰੋਕ ਦਈਏ ਬਾਈ ਹੈਗੇ ਕਿ ਨਾ ਭਲਾ? ਬਾਹਰ ਤਾਂ ਖੁੱਲਿਆ ਪੈ ਗਿਆ, ਮੈਨੂੰ ਲੱਗਦਾ ਹੱਥ ਪਟਾ ਨਾ ਲੈ ਗਏ ਹੁਣ।
ਇਹੀ। ਦੇਖ ਲੈਂਦੇ ਆ ਬਾਈ, ਆਪਾਂ ਚੱਲ ਕੇ ਦੇਖ ਲੈਂਦੇ ਆ।
ਹੈਂ ਉਹਦੀ ਰੋਕ ਦੇ ਸਕੂਟਰ ਫਿਰ।
ਹੂੰ ਹਾਂ,
ਹੈਂ ਚੱਲ ਮਿੰਟ ਮਾਰ, ਬੰਦਾ ਐਮਰਜੈਂਸੀ ਹੈ ਜਾਂ ਹੋਰ ਹੁਣ ਮਿੰਟ ਮਾਰ, ਮਿੰਟ ਪਤਾ ਲੈ ਜਾਣੋ ਗਿਆ ਬਚੂ ਕੇ ਨਾ, ਹੁਣ ਕੀ ਪਤਾ ਲੱਗਦਾ ਯਾਰ, ਰੱਬ ਰੱਖ।
ਚੱਲ ਬਾਈ ਆ ਜਾ। ਦੇਖ ਦੇਖ ਲੈਂਦੇ ਆ ਬਾਈ, ਪਹਿਲਾਂ ਨਬਜ਼ ਚੈੱਕ ਕਰਕੇ ਦੇਖ ਲਈ ਬਾਈ, ਕਿਤੇ ਪਹਿਲੇ ਹੀ ਫੁੜਕਿਆ ਪਿਆ ਹੋਵੇ।
ਹੈਂ ਨਬਜ ਨੂੰ ਕੰਜਰ ਦਾ ਮੈਂ ਯੋਗੀ ਆ ਹੈ ਕਲੰਨ ਲੈ।
ਆ ਗਏ ਜੀ ਬੈਡ ਸਾਹਿਬ, ਆਓ ਜੋ ਆਜੋ, ਤੁਹਾਨੂੰ ਡਿੱਕੀ ਆਂਦਾ ਸੀ ਜੀ ਮੈਂ ਤਾਂ।
ਹੋਰ ਕੀ ਤੇ ਜਾਥਾਂ
ਠੀਕ ਆ ਜੀ, ਬਸ ਤੁਹਾਡੇ ਮਿਹਰਾਂ ਨੇ ਬਸ। ਆ ਦੇਖੋ ਜੀ ਮਰੀਜ਼,
ਮੂੰਹ ਦਾ ਤਾਂ ਪੱਚੀ ਪਿਆ ਕਿ ਪਹਿਲੀ ਦੰਦਾ ਹੈ ਇਹਦੇ।
ਇਹ ਤਾਂ ਮੈਂ ਹੱਥ ਪੈਰ ਦੇ ਮਸਲੀ ਆ ਨਾ, ਮਾੜੇ ਮੋਟੇ ਸਾਹ ਚੱਲਣ ਲੱਗ ਗਏ ਜੀ ਪਹਿਲਾਂ ਨਾਲੋਂ।
ਬੁੱਲਾਂ ਨੂੰ ਪਾਣੀ ਦੀ ਘੁੱਟ ਲਾਈ ਹੈ।
ਨਾ ਨਾ, ਪਾਣੀ ਤਾਂ ਕਹਿੰਦੇ ਪਿਆਉਂਦੇ ਨੀ ਹੁੰਦੇ ਲਾਈਟ ਵਾਲੇ ਨੂੰ।
ਐ ਕਰੋ, ਉਹ ਦਾ ਆਪਣਾ ਜਲ ਕੱਢ। ਉਹ ਹੈ ਭਲਾ ਸਰਵਾਈਕਲ ਵਾਲੀ ਦਵਾਈ ਲਿਆਇਆ? ਸਰਵਾਈਕਲ ਵਾਲੀ
ਹਾਂ, ਇਹ ਤਾਂ ਪਾਇਆ ਤਾਂ ਸਾਰਾ ਕੁਝ ਹੀ ਸੀ ਇਹ ਚ।
ਬਸ ਜੀ ਹੁਣ ਤਾਂ ਤੁਹਾਡੇ ਰੱਖਣ 'ਚ ਹੀ ਰੱਖ ਰਹਾਂਗੇ।
ਪੱਟੂ ਯਾਰ ਮੂੰਹ ਤਾਂ। ਐ ਕਰ, ਪਹਿਲਾਂ ਸਾਈਨ ਕਰਾ ਯਾਰ ਇਹ ਤੋਂ, ਮਗਰੋਂ ਯਾਰ ਬੰਦਾ ਮਰ ਜੇ ਨੌ ਪਾਊ ਆਪਣਾ ਇਹ ਜਿਹੜਾ ਦਸ ਰੁਪਈਆ ਦਾ ਬੰਦਾ ਨਹੀਂ, ਡੂਢ ਲੱਖ ਮੰਗ ਲੈਣਗੇ।
ਸਹੀ ਗੱਲ ਆ ਨਾ। ਹਾਂ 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 ਸਹੀ ਗੱਲ ਆ ਬਾਈ ਮਕਾਨ।
ਹਾਂ, ਪਹਿਲਾਂ ਸਾਈਨ ਕਰਾ।
ਹਾਂ, ਸਹੀ ਗੱਲ ਆ।
ਦੁੱਖਾਂ ਇਹਦਾ ਵੀ ਲਵਾ ਲੈ, ਲਾਈਟ ਲੱਗੀ ਆ ਭਾਵੇਂ ਨਾ ਲੱਗੀ ਆ।
ਹਾਂ, ਸਹੀ ਗੱਲ ਆ ਬਾਈ।
ਕਿਵੇਂ ਲੱਗੀ ਫਿਰ ਬਈ?
ਮੈਂ ਤਾਂ ਪੈਨ ਹੀ
ਆਹ ਦੇਖੋ ਯਾਰ, ਪੱਖਾ ਡਿੱਗਿਆ ਪਿਆ, ਬਸ ਇੱਥੋਂ ਆਏ ਚੱਲ ਕੇ ਇੱਥੋਂ ਹੋ ਗਿਆ ਜੀ, ਇੱਥੋਂ ਨਾਲ ਲੱਗ ਗਿਆ ਜੀ। ਬਸ ਪੱਖੇ ਦੇ ਤਾਰੇ ਪਾਉਂਦਾ ਸੀ
ਅੱਛਾ ਜੀ, ਐ ਬਚ ਗਿਆ ਪਰ।
ਮੈਂ ਤਾਂ ਉਧਰ ਪੱਖਾ ਹੀ ਨਹੀਂ ਚੱਕਿਆ ਜੀ, ਮਾਂ ਕਿਤੇ ਮੈਂ ਨਾ ਨਾਲ ਲੱਗ ਜਾ।
ਹਾਂ, ਕੀ ਆ ਦੋਨੇ ਕਿਤੇ ਬਾਦਸ਼ਾਹ ਦੀ ਪੂੰਜੀ ਪੂਰੀ ਕਰ ਦਿਓ।
ਹਾਂ ਹਾਂ,
ਬਾਈ ਪੈਨ ਘਰੇ ਧਰਿਆ ਆਪਾਂ ਦਾ,
ਹੈਂ,
ਕੋਈ ਨਾ ਗੁੱਠਾ ਲਵਾ ਲੈਣੇ,
ਪੈਨ ਘਰੇ ਧਰਿਆ ਏ।
ਪੈਨ
ਗੁੱਠਾ ਗੁੱਠਾ ਲਾ ਦੇ ਕੋਈ ਨਾ।
ਹਾਂ,
ਚਲਾ ਲੇਗਾ ਤਾਂ ਪੈਨ ਤਾਂ ਮੇਰੇ ਕੋਲ ਅੱਛਾ ਹੀ ਕੱਢਣੀ ਪਊ।
ਉਹ ਬਾਈ ਦੂਜਾ ਪੈਨ ਕਹਿਣਾ ਲਿਖਣ ਵਾਲਾ ਯਾਰ।
ਅੱਛਾ ਅੱਛਾ, ਕਾ ਦੁੱਖਾ ਲਵਾ ਦੇ ਫਿਰ ਪੈੜ ਨਹੀਂ ਹੋਣੀ, ਛਾਹੀ ਕੱਢਣੀ ਪਊ।
ਆ ਗੁੱਠਾ ਲਾ ਲੈ ਕੋਈ ਨਾ, ਗੁੱਠਾ ਇੱਥੇ ਲਵਾ ਲੈ। ਆਹ ਪੰਜੇ ਛਾਪੇ ਪਿਆ। ਹਾਂ ਹਾਂ ਠੀਕ। ਨਾ ਨਾ, ਆਹੀ ਚੱਲੀ ਬਸ।
ਹੈਂ,
ਇਹ ਚੱਲ ਆ ਲਵਾਤਾ ਗੁੱਠਾ।
ਇੱਥੇ ਲਾ, ਗੋਲ ਕੁੰਡੀ ਚ ਲਾ।
ਹਾਂ ਹਾਂ, ਲਵਾਤਾ, ਦੇਖੋ ਫਿੰਗਰ ਪ੍ਰਿੰਟ ਆ ਗਿਆ ਜੀ।
ਬਸ ਠੀਕ ਹੈ, ਲਪਾ ਕੇ ਆਪਣਾ
ਮਾੜਾ ਜਲਦੀ ਦੇਖੋ ਜੀ, ਐਮਰਜੈਂਸੀ ਆ, ਮੈਂ ਤਾਂ ਤੁਹਾਨੂੰ
ਬਸ ਪਰੇ ਹੋ ਜਾ ਤੂੰ, ਇਹ ਤਾਂ ਦੇਖ ਲਿਆ ਸਮਝ। ਜੇ ਤਾਂ
ਯਾਰ ਇੱਕ ਨਾ ਹੋਵੇ ਬਚਾ ਲੈ ਜੀ ਕਿਹੜਾ।
ਛਾ ਇੱਕ ਨਾਸ ਤੋਂ ਤਾਂ ਆਉਂਦਾ ਬਈ,
ਹਾਂ ਬਾਈ,
ਇੱਕ ਨਾਸ ਤੋਂ ਤਾਂ ਆਉਂਦਾ ਛਾ।
ਦੇਖੋ ਜੀ ਸਮਾਰ ਕੇ
ਐਂ ਕਰੋ, ਰੂੜੀ ਚ ਨਾ ਦੱਬ ਦੀਏ।
ਤੁਸੀਂ ਦੇਖੋ ਜੀ, ਤੁਸੀਂ ਬਾਹਰ ਹੋ ਜੀ, ਜਿਵੇਂ ਤੁਹਾਨੂੰ ਲੋਟ ਲੱਗਦਾ ਉਵੇਂ ਦੇਖੋ।
ਉਹ ਤਾਂ ਗੱਲ ਮੰਨ ਗਿਆ ਤੇਰੀ, ਬਾਈ ਚਾਂਸ ਖੜ ਗਿਆ ਯਾਰ। ਛਾ ਤਾਂ ਲੈਂਦਾ ਭਲਾ ਯਾਰ, ਐਂ ਕੀ ਗੱਲ ਬਣ ਗਈ? ਛਾ ਤਾਂ ਚੱਲੀ ਜਾਂਦੇ ਆ।
ਹਾਂ ਜੀ, ਛਾਂ ਤਾਂ ਮੈਂ ਹੱਥ ਪੈਰ ਮਸਲੀ ਗਾਣਾ ਜਦੋਂ ਤੁਹਾਨੂੰ ਫੋਨ ਕੀਤਾ।
ਇਹ ਮਛਲੀ ਬੇਹੋਸ਼ੀ ਫੜ ਗਿਆ।
ਅੱਖਾਂ ਵੀ ਪਕੜਾਉਂਦਾ ਬਾਈ ਨਾ ਮਾੜੇ ਮਾੜੇ।
ਹਾਂ ਹਾਂ ਹਾਂ, ਮਾੜੀਆਂ ਮਾੜੀਆਂ ਹੁਣ ਅੱਗੇ ਨਾਲੋਂ ਤਾਂ ਫਰਕ ਆ।
ਹਾਂ, ਬੇਹੋਸ਼ੀ ਫੜ ਗਿਆ। ਤੂੰ ਇੱਥੇ ਥਣ ਫੜਦਾ ਵਾ, ਕੋਈ ਕਰ ਲੈ ਕੰਮ।
ਕੋਈ ਕੱਢ ਕੋਈ ਕਾਕੜਾ ਕੋਕੜਾ ਦਵਾਈਆਂ ਜਿਹੜੀਆਂ ਲਾਵਾਂਗੇ ਤੇ
ਆਹ ਦਵਾਈਆਂ ਮੇਰੇ ਕੋਲੇ ਆ ਜੀ, ਦੱਸੋ ਕਿਹੜੀ ਕੱਢਾਂ?
ਮੇਰੇ ਆ ਬੈਠ ਗਿਆ, ਠਾੜ ਮਾਰੂ। ਆ ਆ ਬੰਦਾ ਕੰਮ ਬਣ ਗਿਆ।
ਹਲਦਾ ਗਈ ਅੱਗੇ ਨਾਲੋਂ। ਹਾਂ, ਪੂਰੇ ਫਰਕ ਪੈ ਗਿਆ ਜੀ ਬੈਰ।
ਹੈਂ, ਬਸ ਤੈਨੂੰ ਪਤਾ ਹੱਥ ਨਹੀਂ ਹੁੰਦਾ ਇਹ ਗੱਲਾਂ।
ਹਾਂ,
ਭਲਾ ਕਰੰਟ ਨਾਲ ਸੁੰਗੜ ਗਿਆ ਕਿ ਬੰਦੇ ਹੀ ਐਡਾ ਕਾ?
ਇਹ ਜਨਮੋਂ ਐਡਾ ਕੁ ਜੰਮਿਆ ਸੀ ਜੀ, ਬਸ ਉੱਡਾ ਕੀ ਰਹਿ ਗਿਆ।
ਅੱਛਾ ਅੱਛਾ, ਨਹੀਂ ਮੈਂ ਆਖਿਆ ਕਿਤੇ ਕਰੰਟ ਨਾਲ ਲੱਗਾ ਤਾਂ ਕਰਕੇ।
ਹਾਂ, ਉਹ ਵੀ ਗੱਲ ਤੇਰੀ ਠੀਕ ਆ ਕਿ ਉਹਦੇ ਬੰਦੇ ਸੁੰਗੜ ਜਾਂਦੇ ਆ ਕਰੰਟ ਨਾਲ।
ਹਾਂ, ਇਹ ਬਈ
ਹੱਲਿਆ ਤਾਂ ਹੈਗਾ ਸੀ ਬਾਈ ਮਕਾਨ ਦਾ ਨਾ।
ਹੱਲੀ ਤਾਂ ਜਾਂਦਾ,
ਹੱਲਾ ਤਾਂ ਹੈ ਯਾਰ, ਹੱਲਾ ਤਾਂ ਹੈ, ਲੱਤ ਵੀ ਚੱਕਦਾ।
ਹੂੰ,
ਮੈਨੂੰ ਲੱਗਦਾ ਪੱਟ ਵੀ ਕੰਜਰ ਦਾ ਮਾਸ ਢਲ ਗਿਆ।
ਦੇਖ ਲਓ ਬੈਠ
ਇੱਕ ਤਾਂ ਹੈ ਹੀ ਪਹਿਲੇ ਬਾਈ ਮਰਿਆ ਜਾ ਇਹ।
ਐਡਾ ਢਿੱਡ ਲਈ ਫਿਰਦਾ ਮੇਰਾ ਬੈਠ ਗਿਆ, ਅੱਧਾ ਮਾਸ ਕੱਢ ਨੇ ਪੱਟ ਚ ਪਾਈਏ।
ਤਾਂ ਹੀ ਤੁਹਾਨੂੰ ਸੱਦਿਆ ਗਾ ਜੀ।
ਅੱਧ ਉਹ ਦਵਾਈ ਦੇ ਦੇ ਇਹਨੂੰ, ਦਵਾਈ ਦੇ ਦੇ ਇਹਨੂੰ ਦਵਾਈ,
ਹੈਂ, ਦਵਾਈ ਨਹੀਂ ਦਿੰਦੇ ਤਾਂ ਬਚ ਰਹੂ।
ਉਹ ਦੇਸੀ ਦਵਾਈ ਹੈ ਜਿਹੜੀ।
ਉੱਥੇ ਹੀ ਹੈ,
ਉਹ ਡਾਕਟਰ ਸਾਹਿਬ,
ਉਹ
ਦੇ ਦੇ
ਬੈਰ ਸਾਹਿਬ, ਤੁਸੀਂ ਦਵਾਈ ਆਪ ਲਾਓ
ਹਲਦਾ ਤਾਂ ਹੈਗਾ,
ਇੱਕ ਪੂਰੀ ਦੇ ਦੇ ਚੱਲ।
ਜੀ।
ਹੈਂ,
ਹਲਦਾ।
ਇਹ ਡਾਕਟਰ ਨੂੰ ਕਿੱਧਰ ਨਾਲ ਲਈ ਫਿਰਦੇ ਹੋਗੇ ਜੀ?
ਇਹ
ਡਾਕਟਰ ਤਾਂ ਵੱਢ ਕੇ ਖਾ ਲੈਂਦੇ, ਤਾਂ ਤਾਂ ਤੁਹਾਨੂੰ ਸੱਦਿਆ ਬੈਰ ਸਾਹਿਬ ਨੂੰ ਜੀ।
ਇਹ ਤਾਂ ਸੰਤਾਲੀ ਥਾਂ ਦੀ ਪੁੜੀ ਆ ਬਾਈ, ਐਵੇਂ ਕਹਿ ਦਈਏ ਫਿਰ ਮਗਰੋਂ ਰੁਪਈਏ ਨਾ ਦੇਈ ਕਿ ਨਹੀਂ।
ਕੋਈ ਨਾ, ਤੁਸੀਂ ਕਿਹੜਾ ਕਿਹੜਾ ਤੁਸੀਂ ਦਵਾਈ
ਗੱਲ ਸਹੀ ਆ ਬਾਈ।
ਹਾਂ, ਹੈਂ,
ਲਾਓ ਜੀ, ਕੋਈ ਨਾ ਪੈਸੇ ਤੁਹਾਨੂੰ ਦੇਵਾਂਗੇ।
ਕਰ ਪੂਰੀ ਨਹੀਂ ਖੜ ਜਾ ਫਿਰ, ਅਸੀਂ ਕਿਹੜਾ ਟਰਾਈ ਤਾਂ ਮਾਰੀਏ ਬੰਦੇ ਤੇ, ਨੁਕਸ ਕੀ ਹੈ?
ਮਾਰ ਲਓ ਮਾਰ ਲਓ, ਕੋਈ ਨਾ ਕੋਈ ਨਾ। ਇੱਧਰਲੀ ਨਬਜ ਵੀ ਦੇਖ ਲਓ, ਕਈ ਵਾਰ ਇੱਕ ਨਬਜ ਹੀ ਚੱਲਦੀ ਸੀ।
ਨਬਜ ਨਹੀਂ ਦੇਖਦੇ ਕੰਜਰ ਦਾ, ਮੈਂ ਜੋਗੀ ਆ ਕੋਈ।
ਉਹ ਬਾਈਡਾ ਨੂੰ ਤਾਂ ਪਤਾ ਹੀ ਹੁੰਦਾ, ਬਾਇਰ ਤੇ ਜੋਗੀ ਤਾਂ ਨਬਜ ਫੜ ਕੇ ਦੱਸ ਲੈਂਦੇ ਵੀ ਕੀ ਰੋਗ ਹੈ ਇਹਨੂੰ।
ਲੈ ਨੋਕ ਤਾਂ ਇਹਦੇ ਹੋਰ ਹੀ ਹੋ ਰਿਹਾ ਓਏ।
ਕਰੰਟ ਨਾਲ ਤਾਂ ਘੱਟ ਬੌਂਡ ਲਿਆ ਮੇਰੇ ਹੱਥ ਵਾਲਿਆ।
ਅੱਛਾ।
ਇਹ ਤਾਂ ਤੀਵੀਂ ਦਾ ਰੋਗ ਬਾਹਲਾ ਲੈਂਦਾ, ਦਿਲ ਨੂੰ ਲੱਗ ਗਿਆ।
ਮੇਰਾ ਖਾਲਾ ਹੱਥ ਦੀ ਸਫਾਈ ਵੀ ਬਾਹਲੀ ਲੱਗਦੀ ਇਹਦੀ ਤਾਂ ਮੈਨੂੰ।
ਹੈਂ?
ਹੱਥ ਦੀ ਸਫਾਈ ਵੀ ਬਾਹਲੀ ਲੱਗਦੀ, ਜਿਹਦੇ ਨਾਲ ਹੱਥ ਸੁੱਕੇ ਪਏ।
ਆਹ ਭਲਾ ਨਾੜਾਂ ਕਿ ਹੱਡੀਆਂ ਓਏ?
ਯਾ ਬਿਨਾਂ ਅਕਸਰੇ ਤੋਂ ਨਹੀਂ, ਹੱਡੀਆਂ ਹੀ ਨੇ, ਹੱਡੀਆਂ ਹੀ ਨੇ ਇਹ।
ਹੈਂ? ਤੇਜਾ ਦੇਖਣਾ ਯਾਰ, ਕੋਈ ਐਂ ਖੜ ਗਿਆ, ਤੂੰ ਤਾਂ ਭੈਣ ਚੋਦਿਆ।
ਹੱਡੀਆਂ ਮਰਿਆ ਤਾਂ ਪਿਆ ਜੀ ਇਹ, ਇੱਕੋ ਲਾਈਟ ਲੱਗ ਗਈ ਜੀ।
ਇਹ ਤਾਂ ਜੀ
ਹੈਂ?
ਮਰਿਆ ਤਾਂ ਇਹ ਪਹਿਲੇ ਹੀ ਪਿਆ ਜੀ, ਕੋ ਲਾਈਟ ਲੱਗ ਗਈ।
ਨਾ ਨਾ, ਜਿਉਂਦਾ ਯਾਰ, ਦੇਖ ਤਾਂ ਸਹੀ ਤੂੰ, ਜਿਉਂਦਾ।
ਬਾਈ ਯਾਰ ਗੱਲਾਂ ਕਿਹੋ ਜਿਹਾ ਕਰਦਾ, ਕਹੇ ਬੰਦੇ ਨੂੰ ਲਿਆ ਯਾਰ, ਜਿਉਂਦੇ ਬੰਦੇ ਨੂੰ ਮਾਰੀ ਜਾਂਦਾ ਪਤੰਦਰ ਇਹ।
ਆ ਦੇਖ, ਆ ਦੇਖ, ਆ ਦੇਖ, ਫੇਫੜੇ ਬੁੜਕਦੇ ਆ ਯਾਰ।
ਅੱਛਾ ਜੀ।
ਆ ਦੇਖ, ਆ ਦੇਖ,
ਹਾਲਦਾ ਤਾਂ ਹੈਗਾ, ਛਾਤੀ 'ਚ ਸਾਹ ਚੱਲੀ ਜਾਂਦੇ ਹੈਗੇ।
ਚੱਲੀ ਜਾਂਦਾ ਪੂਰੀ ਥੋੜੇ ਕਾਢੂ ਯਾਰ, ਤੂੰ ਜੰਮੀ ਕੱਢੇਗਾ ਥਾ ਮੇਰੇ ਬੈਠ ਗਿਆ।
ਆਹ ਦੇਖ ਦੇਖ ਦੇਖ। ਹਾਂ, ਨਾ ਨਾ, ਸੋਨੂੰ ਕਾਹਦੇ ਵਾਸਤੇ ਸੱਦਿਆ, ਮੈਂ ਹੀ ਸਾਹ ਕੱਢਣੇ ਹੁੰਦੇ ਉਦੋਂ ਤਾਂ।
ਹੈਂ? ਐਂ ਕਰਤੇ ਜਾ, ਇੱਕ ਮਛਲੀ ਨਾ ਛਾਹਾ ਇਹਦਾ ਰੋਕ ਕੇ ਨਾ ਅੰਦਰ ਮਗਰ ਨਾ ਰੂੰ ਦਾ ਬੁੱਝਾ ਲਾ ਇਹਦੇ।
ਤੇ ਤੇਰੇ ਠੀਕ ਹੈ ਜੀ। ਅੱਛਾ ਜੀ, ਹੁਣ ਲਾ ਦੇਣਾ ਜੀ ਮੈਂ।
ਹਾਂ, ਬਾਈ ਚਾਂਸ ਸਾਰੇ ਨਿਕਲ ਜਾਣ ਸਾਹਾ, ਫਿਰ ਔਖਾ ਹੋ ਜਾਂਦਾ ਹੈ।
ਠੀਕ ਹੈ ਜੀ। ਠੀਕ ਹੈ ਜੀ, ਲਾ ਦੇਣਾ ਜੀ।
ਧਿਆਨ ਨਾਲ ਲਾਈ ਮਾੜਾ ਜਿਹਾ।
ਹਾਂ, ਮਾੜਾ ਜਿਹਾ ਨਾ
ਤੇ
ਇਹੀ ਪਾਲੀ ਆ
ਮਛਲੀ,
ਠੀਕ ਹੈ ਜੀ।
ਸਾਡੇ, ਵੀਹ ਸਾਲ ਹੋ ਗਏ ਸਾਡੇ ਨਾਲ।
ਹਾਂ,
ਤੇ ਉਹ ਪੁੜੀ ਦੇਣੀ ਹੈ ਜੀ ਜਿਹੜੀ ਤੁਸੀਂ ਲਿਆਏ ਹੋ?
ਪੂਰੀ ਦੇ ਵਿੱਚ ਮਾੜਾ ਜਿਹਾ ਪਾ ਕੇ ਮਛਲੀ ਮੂੰਹ ਕੰਨੀਓ ਤਾਂ
ਅੱਛਾ ਜੀ।
ਫੰਬਾ ਲਾਉਣਾ ਮਤਲਬ ਫੰਬਾ ਲਾਉਣਾ ਫੰਬਾ।
ਟੱਪਣਾ ਨਹੀਂ, ਦੇਖ।
ਹੂੰ ਹੂੰ।
ਅੱਧਾ ਅੱਧੀ ਪੂਰੀ ਦੇ ਵਿੱਚੋਂ ਮਛਲੀ ਚੁੰਡੀ ਪਾ ਲੈ,
ਠੀਕ ਹੈ ਜੀ।
ਅੱਛਾ,
ਉਹ ਵੀ ਮਗਰ ਦੀ ਢੱਕ ਦੇ, ਕਿਉਂ ਛੇਤੀ ਅਸਰ ਕਰ ਜੂ। ਹੈਂ?
ਠੀਕ ਹੈ ਜੀ। ਠੀਕ।
ਹਾਂ, ਕਰ ਫਿਰ ਠੀਕ ਹੀ ਹੈ, ਉਦੋਂ ਬਾਅਦ ਕੀ ਕਰਾਉਣਾ ਹੈ? ਕਮਲੀ ਗੱਲ।
ਜਦੋਂ ਬੰਦੇ ਚੱਲ ਬਚਾ ਉਦੋਂ ਬਾਅਦ ਕੀ ਕਰਾਉਣੇ, ਕਿਹੜਾ ਠੰਡੇ ਬਾਹਲਾ ਲਈ ਫਿਰਦਾ ਬੰਦਾ ਨਾਲ।
ਓਏ, ਇਹ ਡਰਦਾ ਮੇਰਾ ਥਲਾ ਵੀ ਰੂਹ ਨਾ, ਇਹ ਸਿੱਖਦਾ ਤਾਂ ਬਾਹਲੇ ਥਾਲਾਂ ਦਾ ਲੱਗਿਆ ਯਾਰ।
ਇਹ ਕੰਮ ਸਿੱਖਦਾ ਤੇਰੇ ਕੋਲੋਂ।
ਇਹਦੇ ਨਾਲ ਨਾ ਕੰਮ ਲੈ ਲਾਂ।
ਹੈਂ?
ਹਾਂ ਹਾਂ ਹਾਂ, ਸਹੀ ਆ।
ਐ ਬੁਖਾਰ ਤਾਂ ਨਹੀਂ ਹੋਇਆ?
ਆਹ ਨਾ ਲਾ ਦਾਂ ਇਹਦੇ ਤੇ, ਆਹ ਨਾ ਲਾ ਦਾਂ।
ਹੈਂ? ਉਹ ਮੇਰਾ ਬੈਠ ਗਿਆ ਤਾਂ ਭੀਚੀ ਡੰਡੇ ਵਾਲੀ ਦਾ ਯਾਰ ਹੈ ਇੱਕ ਲੰਨ ਲੈ।
ਮੈਂ ਇਹਦੇ ਨਾਲ ਸੈੱਟ ਕਰ ਦੂੰ।
ਹੈਂ?
ਤੇਰੇ ਵਾਲੀ ਪੁੜੀ ਨਾਲ ਨਹੀਂ ਹੋਣਾ, ਮੈਂ ਇਹਦੇ ਨਾਲ ਸੈੱਟ ਕਰ ਦੂੰ।
ਕਰਦੇ ਫਿਰ ਐਂ ਕਰ, ਰੂੰ ਦੀ ਤਾਂ ਲੋੜ ਹੀ ਨਹੀਂ, ਫਿਰ ਰੁੱਖੇ ਤੇ ਚੜਾ ਕੇ ਟੱਕ ਦੇ, ਕੂਲਾ ਬਣ ਜੂ।
ਹਾਂ ਹੀ ਕਰਨਾ ਪਊ।
ਕਰ ਫਿਰ।
ਮਾੜਾ ਸਾਈਡ ਤੇ ਹੋ ਤੁਸੀਂ।
ਮੈਂ ਤਾਂ ਠਹਿਰਤੀ ਹਾਂ। ਲੈ, ਮੈਂ ਇੱਧਰ ਬਹਿ ਜਾਣਾ, ਆਪਾਂ ਨੂੰ ਕੀ ਹੈ। ਅੱਖਾਂ ਮੀਚ ਲਾ ਬਾਈ ਗੱਲ
ਕੋਈ ਨਾ, ਇਹਦੇ ਵੀ ਮਚਾਈ ਦਿੰਦਾ ਮੈਂ ਫਿਰ।
ਹੈਂ ਕਿ ਦੋਨਾਂ ਦੀਆਂ ਅੱਖਾਂ।
ਬਾਈ ਮਕਾਨ ਲਾ ਦਾਂ ਫਿਰ ਮੈਂ।
ਹਾਂ, ਲਾ ਦੇ, ਲਾ ਦੇ, ਕੋਈ ਡਰ ਨਹੀਂ ਹੈ, ਬਸ ਥਾਬ ਨਾਲ ਹੀ ਹੈ।
ਉਹ ਚਾਚਾ ਬਰਬਾਦ ਓਏ, ਕੀ ਕਰਾਤਾ ਓਏ?
ਬੋਲਣ ਲੱਗ ਗਿਆ ਬਈ।
ਬੋਲਣ ਲੱਗ
ਲੱਗਦਾ ਫਰਕ ਪੈ ਗਿਆ, ਲੱਗਦਾ ਜਮੀ ਫਰਕ, ਪੂਰੇ ਫਰਕ ਪੈ ਗਿਆ ਮੈਨੂੰ ਲੱਗਦਾ।
ਹੈਂ? ਮੇਲਾ ਬਣ ਗਿਆ ਕੰਮ।
ਬੋਲਿਆ ਤਾਂ ਇੱਕ ਵਾਰੀ ਬੋਲਿਆ।
ਐ ਕਰ ਬਈ, ਛੂਟ ਕੋ ਹੋਰ ਗਾਂ ਕਰ ਦੇ, ਕੀ ਹੈ, ਜਮੀ ਸਹੀ ਹੋਈਏ।
ਹਾਂ, ਜੇ ਫੁੱਲ ਪਾਏ ਕੱਢਣ ਲੱਗਾ
ਸਹੀ ਗੱਲ ਆ, ਖਬਰ ਸਮਾਰ ਕੇ ਬੋਲ ਪਿਆ।
ਹਾਂ, ਸਹੀ ਸਹੀ।
ਮਤਲਬ ਸਹੀ ਹੋ ਜੂਗਾ ਇਹ।
ਉਹ ਚਾਚਾ ਮਰਵਾਏਗਾ ਓਏ।
ਲੈ ਬਣ ਗਿਆ ਕੰਮ ਬਈ, ਬਣ ਗਿਆ, ਖੜਾ ਹੋ ਗਿਆ,
ਬਸ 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 ਬਸ, ਬਣ ਗਈ ਗੱਲ।
ਹੱਥ ਮਸਲ ਦੇ, ਹੱਥ ਮਸਲ ਦੇ, ਦੇ ਹੱਥ
ਉੱਠ ਖੜਾ, ਉੱਠ ਖੜਾ।
ਹੱਥ ਮਸਲ ਤੇ ਬਹਿ ਜਿਓ,
ਮਸਲ।
ਮਿੱਠਾ ਕੱਢ ਲਾ ਮੇਰਾ ਥਾਂ,
ਪੈਰ ਮਾਰ,
ਕੱਢ ਤਾ, ਕੱਢ ਤਾ, ਕੱਢ ਤਾ, ਕੱਢ ਤਾ।
ਗਾ ਗਾ ਟੱਚੀ ਨਾ ਨਾ ਲੱਗ ਜੇ।
ਹੱਥ ਹੱਥ ਮਲ ਉਹਦੇ ਹੱਥ ਮਲ।
ਹੋ ਗਿਆ ਲੋਟ, ਲੋਟਾ।
ਪੈਰ ਮਾਰ ਦੇ ਤੇ ਬਸ।
ਲੈ ਵਾਹ, ਉਹ ਤੇਰੇ ਬਣ ਗਈ ਗੱਲ।
ਉਹ ਬਾ ਉਹ ਹੋਰ
ਤੇਰੇ ਵਾਲੀ ਪੁੜੀ ਦੀ ਵੀ ਨਹੀਂ ਲੋੜ ਪਈ ਬਾਈ ਮਕਾਨ ਦਾ।
ਹੈਂ?
ਉਹੀ ਤਾਂ ਗੱਲ ਆ।
ਭੈਣ ਚੋਦਾ, ਹਾਂ, ਕੰਮ ਤੂੰ ਕਦੋਂ ਦਾ ਕਰਨ ਲੱਗ ਗਿਆ ਓਏ?
ਇਹ ਪੁੜੀ ਪਈ ਸੀ ਮੇਰੇ ਕੋਲ ਇੱਕ ਬੰਦ।
ਬਾਇ ਬਾਇ ਤੇ ਡਾਕਟਰ ਤਾਂ ਕਹਿੰਦੇ ਰੱਬ ਦਾ ਰੂਪ ਹੀ ਹੁੰਦੇ ਹੈਗੇ।
ਮੈਨੂੰ ਤਾਂ ਦੱਸਿਆ ਨਹੀਂ ਕਦੇ। ਹੈਂ?
ਤੇ ਉਹ ਜੱਗੂ
ਇਹ ਡਾਕਟਰ ਤੇ ਬਾਇ ਤਾਂ ਕਹਿੰਦੇ ਰੱਬ ਦਾ ਰੂਪ ਹੀ ਹੁੰਦੇ ਆ।
ਹਾਂ, ਬਾਦਸ਼ਾਹ ਤਾਂ ਸਹੀ ਕਰਤਾ, ਤੈਨੂੰ ਗਰੰਟੀ ਦੇਤੀ ਇਹ ਹੁਣ ਮਤਲੀ ਕੋਈ ਇਹਨੂੰ ਹਿੱਲ ਚੱਲ ਨਹੀਂ।
ਠੀਕ ਆ, ਠੀਕ ਆ।
ਤੇਰੇ ਨਾਲ, ਤੇਰੇ ਨਾਲ ਰਹਿਣਾ ਮੈਂ।
ਇੱਕ ਗੱਲ ਹੋਰ ਆ ਬਈ, ਕਈ ਵਾਰੀ ਤੜਕੇ ਟੱਟੀ ਕੀ ਗਏ ਮਛਲੀ ਕੋਈ ਲੀੜ ਆਵੇ, ਕੋਈ ਐ ਨਾ ਕਹੇ ਨਹੀਂ ਵੀ ਕੀ ਗੱਲ ਬਣ ਗਈ।
ਉਹ ਮੇਰੇ ਸਾਲੇ ਦੀ ਉੱਧਰ ਨੂੰ ਲੱਗ ਜੇ।
ਨਾ ਨਾ, ਉਹ ਤਾਂ ਨਾ ਮੈਂ ਤੈਨੂੰ ਦੱਸਦਾ, ਮਛਲੀ ਦਵਾਈ ਪਾਈ ਆ ਤੇਰੇ, ਹਾਂ ਤਾਂ ਕਰਕੇ ਹੂੰ ਸਹੀ ਆ ਤੂੰ ਜਮਾ।
ਅੱਛਾ,
ਉਹ ਜਾਨ ਬਚ ਗਈ ਕੰਜਰ ਦਾ ਤੇਰੀ।
ਦਵਾਈ ਲੋਕਾਂ ਦੇ ਮੂੰਹ 'ਚ ਪਾਉਂਦੇ ਤਾਂ ਦੇਖੇ ਆ ਮੈਂ ਸਾਹਿਬ, ਇੱਧਰ ਪਾਉਂਦੇ ਮੈਂ ਪਹਿਲੀ ਵਾਰ ਦੇਖਿਆ।
ਤੇਰਾ
ਇਹਦਾ ਲਾਈਟ ਲੱਗੀ ਸੀ ਨਾ ਤਾਂ ਪਾਈ ਆ ਉਧਰ।
ਬਾਈ ਇਹਨੂੰ ਪਤਾ ਹੀ ਨਹੀਂ।
ਲਾਈਟ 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 ਵਾਲੇ ਬੰਦੇ ਨੂੰ ਐਂ ਕਰਦੇ ਹੁੰਦੇ ਇਹ। ਤੇਰੇ ਹੁਣ ਮਛਲੀ ਮੂੰਹ ਤਾਂ ਤੇਰਾ ਪੱਚਾ ਨੀ ਗਾ, ਦੰਦਲਾਂ ਪੈ ਗਈਆਂ,
ਆਏ ਵਾਲੇ ਬੰਦੇ ਨੂੰ।
ਹੂੰ
ਫਿਰ ਇੱਧਰ ਦੀ ਤੱਕ ਮੈਂ ਮਰਜ਼ੀ ਕਰ ਲੈ, ਤਾਂ ਕਰਕੇ।
ਅੱਛਾ,
ਹਾਂ
ਚਾਹੀ ਤੇਰੀ ਜਾਨ ਬਚ ਰਹੀ ਕੰਜਰ ਦਾ।
ਇਹ ਠੀਕ ਚੱਲ
ਹਾਂ
ਬਾਈ ਉੱਠ ਵੀ ਉਹਦੀ ਖੜਿਆ ਇਹ।
ਬਚ ਰਹੇ, ਕੋਈ ਗੱਲ ਨਹੀਂ, ਬਚ ਰਹੇ ਫਿਰ ਕੋਈ ਨਹੀਂ।
ਹੈਂ ਖੜਾ ਹੋ ਕੇ ਦੇਖੀ ਮਾੜਾ ਜਿਹਾ।
ਖੜਾ ਤਾਂ ਕਰ ਲੈਣਾ।
ਖੜਾ ਹੋ ਕੇ ਦੇਖ,
ਨਹੀਂ
ਅੱਛਾ
ਆਪਣੇ ਲੱਤਾਂ ਤੇ ਕਹਿੰਦੇ ਆ, ਮਤਲਬ ਖੜਾ ਹੋ ਕੇ ਦੇਖ ਵੀ
ਮਛਲੀ ਲੱਤਾਂ ਤੇ ਭਾਰ ਪਾ ਕੇ ਦੇਖ,
ਹਾਂ, ਇਹ ਕਹੇ ਫਿਰ
ਭਾਰ ਆਉਂਦਾ ਲੱਤਾਂ ਤੇ।
ਕ- ਹੋ ਕੇ ਤਾਂ ਦੇਖ।
ਥੱਲੇ ਤੁਰ ਕੇ ਦਿਖਾ ਮਾੜਾ ਬੈਠ ਨੂੰ,
ਕੰਜਰ ਦਾ ਗਾਹੀਂ ਤੱਕ ਤਾਂ ਹੋਏ
ਹੋਰ ਜੀ ਫੇਰ ਹੀ ਖੜਾ ਹੋਇਆ, ਸਹੀ ਹੋ ਗਿਆ ਜੀ। ਤੁਹਾਡੇ ਚੇਲੇ ਆ ਨਾ।
ਆ ਮੰਨ ਗਿਆ।
ਆ ਦੇਖ, ਖੜਾ ਤਾਂ ਹੋ ਗਿਆ।
ਬ-
ਤੁਰ ਕੇ ਦਿਖਾ ਇਹਨਾਂ ਨੂੰ ਮਾੜਾ ਜਿਹਾ। ਕੋਈ ਦਿੱਕਤ ਤਾਂ ਨਹੀਂ ਹੈਗੀ?
ਨਾ ਨਾ ਸਹੀ ਹੈ, ਸਹੀ ਹੈ।
ਕੋਈ ਦਿੱਕਤ ਹੁਣ ਤਾਂ
ਕੋਈ
ਦਿੱਕਤ ਤਾਂ
ਬੈਠ ਬੈਠੇਗਾ।
ਐ ਤਾਂ ਨਹੀਂ, ਐ ਤਾਂ ਨਹੀਂ ਕੋਈ ਪਿਲਪਣ ਆਇਆ
ਘਬਰਾਹਟ ਘਬਰਾਹਟ ਤਾਂ ਨਹੀਂ ਹੁੰਦੀ ਕੋਈ?
ਨਹੀਂ ਨਹੀਂ ਨਹੀਂ, ਚਾਦਰੇ 'ਚ ਖੁੱਲਾ ਤੁਰਿਆ ਫਿਰਦਾ
ਘਬਰਾਹਟ,
ਕੋਈ ਮਤਲੀ ਐ ਤਾਂ ਨਹੀਂ ਹੈ ਵੀ ਕੋਈ ਊਚ ਨੀਚ।
ਘਬਰਾ।
ਚੱਕਰ ਚੱਕਰ ਕੋਈ
ਨਹੀਂ ਨਹੀਂ, ਕੋਈ ਨਹੀਂ, ਚਾਦਰੇ 'ਚ ਖੁੱਲਾ ਤੁਰਿਆ ਫਿਰ।
ਅੱਜ ਨਹੀਂ ਪਤਾ ਲੱਗਦਾ।
ਜਿਹੜਾ ਦੇਖ
ਕੇਰਾ ਤਾਂ ਬਾਈ ਇਹਨੂੰ ਕੂਲਾ ਜਿਹਾ ਮਹਿਸੂਸ ਹੋਊ ਮਗਰੋਂ, ਉਹ ਲੱਗਿਆ ਨਾ ਆਪਾਂ ਲਾਇਆ ਜਿਹੜਾ ਸਮਾਨ ਇਹਦੇ
ਅੱਛਾ ਆ
ਦਵਾਈ।
ਮਗਰ,
ਅੱਛਾ ਅੱਛਾ, ਦਵਾਈ
ਠੀਕ ਹੈ, ਠੀਕ
ਦਵਾਈ
ਲਾਇਓ ਜਿਹੜੀ ਤੁਸੀਂ।
ਕਿ ਕਿਹੜਾ ਹੋ, ਸਹੀ ਗੱਲ ਹੈ, ਮੈਂ
ਲਾ ਕੇ ਬਾਵਾ ਸਾਰੀ ਫੇਰ ਲਾਇਆ। ਹੂੰ
ਹਾਂ, ਇਹ ਮਤਲਬ ਹੁਣ ਦੁਬਾਰੇ ਕਦੋਂ ਦਵਾਈ ਦਵਾਉਣੀ ਪਊ ਨਾ ਜੀ?
ਅੱਛਾ ਸਹੀ ਗੱਲ ਹੈ। ਕੁ ਹਾਂਜੀ
ਦਵਾਈ ਦੁਬਾਰੇ ਕਦੋਂ ਦਵਾਵਾਂਗੇ ਫਿਰ ਅਸੀਂ ਨੂੰ?
ਦੁਬਾਰੇ ਮਛਲੀ ਜੇ ਤਾਂ ਬਾਹਲਾ ਹੋਇਆ ਤੈਨੂੰ ਕੁਛ, ਮਛਲੀ ਇਹ ਕੋਮਾ 'ਚ ਜਾਣ ਲੱਗੇ ਜੇ, ਫੇਰ ਤਾਂ ਮੇਰੀ ਤਾਂ ਲੋੜ ਨਹੀਂ ਹੈ, ਇਹਨੂੰ ਛੱਡ ਲਈ।
ਹਾਂਜੀ ਹਾਂਜੀ ਹਾਂਜੀ, ਠੀਕ ਆ।
ਬਾਈ ਘੋੜੇ ਵਾਂਗੂ ਉੱਡੂ ਬਾਈ ਮਕਾਨ ਇਹ ਹੁਣ ਤੇਰਾ ਚੇਲਾ ਘੋੜੇ ਵਾਂਗੂ ਉੱਡੂ ਇਹ।
ਕਿਉਂ ਹੈਂ? ਹਾਂ ਉੱਡੂ ਹੁਣੀ ਉੱਡੀ ਜਾਂਦਾ, ਬਸ ਖੰਭ ਹੀ ਹੈ ਨਹੀਂ, ਉੱਡ
ਹੂੰ ਉੱਡੂ ਨਹੀਂ ਉੱਡੀ ਜਾਂਦਾ।
ਹਾਂ
ਹਾਂ
ਗਿਆ ਸੀ ਕਬੂਤਰ
ਹਾਂ,
ਉੱਡ ਗਿਆ ਜੀ, ਹਾਂ
ਵਾਂਗੂ। ਹੈਂ ਹਾਂ ਵਧੀਆ ਮਛਲੀ, ਅਸੀਂ ਪੁਰਾਣੇ ਕਾਰੀਗਰ ਹਾਂ ਇਸ ਕੰਮ ਦੇ।
ਜਮਾ ਮੈਂ ਕਹਾਂ ਫੇਰ ਹੀ ਤੁਹਾਨੂੰ ਸੱਦਿਆ ਜੀ। ਨਹੀਂ ਪਿੰਡਾਂ 'ਚ ਡਾਕਟਰ ਤਾਂ ਪੈਸੇ ਪੱਟ ਲੈਂਦੇ ਸਾਡੇ ਤੋਂ, ਲੁੱਟ ਕੇ ਖਾ ਜਾਂਦੇ।
ਹਾਂ ਨਹੀਂ ਇਹ ਡਾਕਟਰੀ, ਇਹ ਮਛਲੀ, ਇਹ ਮਛਲੀ
ਜਾ ਤੂੰ ਲਾਇਆ ਹੁਣ ਪੱਖਾ ਜਾ ਕੇ।
ਹਾਂ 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 ਹਾਂ
ਡਾਕਟਰੀ ਕੰਮ ਹੈ ਹੀ ਨਹੀਂ ਹੈ। ਇਹ ਜਿਹੜਾ ਰੋਗ ਸੀ ਮਛਲੀ ਸਾਡੇ ਵੱਸ ਦਾ, ਤਾਂ ਕਰਕੇ ਫਿਰ ਅਸੀਂ ਪਹੁੰਚੇ ਵੀ ਮਛਲੀ ਬਾਈ ਚਾਂਸ ਲਿਆ ਜਾਂ ਪੁਰਾਣੀ ਜਾਣਾ ਪਊ।
ਹਾਂ, ਮੈਂ ਤਾਂ ਹੀ ਤੁਹਾਡੇ ਕੋਲੇ ਫੋਨ ਘੁਮਾਇਆ।
ਤੇ ਤੇ ਗਿਆ ਤੇ ਮੈਂ ਚੱਕਿਆ ਸਕੂਟਰ, ਤੁਹਾਡੇ ਕੋਲੇ ਪਹੁੰਚੇ। ਦੇਖ ਬੰਦਾ ਨਾਲ ਦੇ ਨਾਲ ਉੱਠਿਆ ਕਿ ਨਾ?
ਹਾਂ, ਸਹੀ ਗੱਲ ਆ ਜਮਾ ਤੇਰੀ।
ਹੈਂ ਨਹੀਂ ਤਾਂ ਲਾਈਟ ਲੱਗੀ ਆ, ਬਚਦਾ ਹੀ ਨਹੀਂ ਹੈ।
ਡਾਕਟਰ ਕੀ ਕਰਦੇ ਆ ਕੇ ਟੀਕੇ ਲਾਉਣ ਦੇ, ਜਾਨ ਜਾਂਦੀ ਦੀ ਬਸ।
ਹਾਂ ਡਾਕਟਰ ਟੀਕੇ ਲਾ ਦਿੰਦੇ, ਬਚੇ ਨਾ ਬਚੇ ਕੋਈ ਗਰੰਟੀ ਤਾਂ ਨਹੀਂ ਹੈ।
ਹਾਂ
ਸਾਡੀ ਹੁਣ ਇਹਦੀ ਫੁੱਲ ਗਰੰਟੀ
ਮੰਜੇ ਤੇ ਬਹਿ ਗਿਆ ਦੇਖੋ ਜੀ, ਨਾਲ ਦੀ ਨਾਲ ਦਵਾਈ ਦਿੱਤੀ।
ਹੈਂ।
ਹਾਂ ਹਾਂ, ਜਮਾ ਦਵਾਈ ਅਸਰ ਕਰਦੀ ਹੈ।
ਹਾਂ ਮਾੜੀ ਜੀ
ਦਿੱਕਤ ਤਾਂ ਨਹੀਂ ਹੈਗੀ ਕੋਈ?
ਨਹੀਂ ਨਹੀਂ, ਦਿੱਕਤ ਨਹੀਂ, ਹੁਣ ਤੂੰ ਆਪ ਪੱਖਾ ਲਾਇਆ, ਮੈਥੋਂ ਹੀ ਲੱਗਦਾ ਗਾ ਤੇਰਾ ਪੱਖਾ।
ਜੇ ਮਛਲੀ ਬਾਈ ਇਹਦਾ ਨਾਂ ਕੀ ਆ ਭਲਾ?
ਇਹਦਾ ਨਾਂ ਤਾਂ ਪਰਚੇਟੀ ਆ ਯਾਰ।
ਹਾਂ ਮਛਲੀ ਕੋਈ ਜਲੂਨ ਹੋਵੇ ਨਾ ਤੇ ਕੀਸੀ ਕਰ ਲਈ।
ਜੇ ਕੋਈ ਦੁੱਖ ਤਕਲੀਫ ਆ ਬੈਠ ਨੂੰ ਦੱਸ ਦੇ, ਹੁਣ ਤਾਂ ਬੈਠਾ ਗਾ ਇਹ ਕੋਲੇ, ਹੁਣ ਤਾਂ ਸੌ ਹੱਲ ਹੋਊਗਾ, ਨਹੀਂ ਰਾਤ ਨੂੰ ਫਿਰ ਕੋਈ ਹੱਲ ਨਹੀਂ ਹੋਣਾ।
ਹਾਂ ਕੋਈ ਹੁੰਦੀ ਆ ਕਈ ਵਾਰੀ ਬਾਈ ਚਾਂਸ ਦਵਾਈ ਲਾਈ ਆ ਮਗਰ ਦੇ ਵੀ ਕੋਈ ਖੁਰਕ ਖੜਕ ਹੋਵੇ ਕੀਸੀ ਕਰ ਲਈ ਹੈ।
ਹੂੰ ਹੂੰ ਹਾਂ ਕੋਈ, ਹਾਂ ਹਾਂ, ਜਮਾ ਸਹੀ ਗੱਲ ਹੈ ਤੇਰੀ।
ਹਾਂ ਨਹੀਂ ਸਹੀ ਆਪਾਂ ਰਾਏ ਦੇਤੀ ਆਪਣੇ ਬੰਦੂ ਅਸੀਂ ਕਿਸੇ ਨੂੰ ਰਾਇ ਦਿੱਤੀ ਨਹੀਂ।
ਹੂੰ ਬਸ ਜੀ ਸੋਡੇ ਕਹਿਣ ਤੇ ਰੱਖ ਗਏ ਇਸ ਨਹੀਂ ਤਾਂ ਪੱਟੇ ਜਾਂਦੇ ਨਾ ਆਉਂਦੇ ਤੁਸੀਂ।
ਹਾਂ, ਬੰਦਾ ਗਿਆ ਹੱਥੋਂ ਗਵਾ ਲਿਆ ਸੀ ਕੰਜਰ ਦਾ, ਸੋਨੇ ਵਰਗਾ ਇਹੋ ਜਿਹਾ ਲੱਭਦਾ ਨਹੀਂ ਕਿਤੇ।
ਹਾਂ ਬਸ, ਹੋਰ ਉਹੀ ਤਾਂ ਗੱਲ ਆ, ਵੀਹ ਸਾਲ ਹੋ ਗਏ ਸਾਡੇ ਨਾਲ ਸੀਰੀ ਵਾਲੇ ਨੂੰ।
ਅੱਛਾ, ਨਾ ਨਾ ਹੁੰਦਾ।
ਹੋਰ ਨਵੇਂ ਮੁੰਡੇ ਤਾਂ ਕੰਮ ਕਰਦੇ ਨਹੀਂ, ਇਹੀ ਰੱਖ ਰੱਖ ਇੱਕ ਬਸ ਕੰਮ ਸਾਡੇ ਬਸ ਸਾਰੇ ਬਾਹਣ ਦਾ ਪਤਾ, ਕਿੰਨੀਆਂ ਬਾਰੀਆਂ ਸਾਰੀਆਂ ਇਸੀ ਨੂੰ ਪਤਾ, ਸਾਰਾ ਪਾਣੀ ਧਾਣੀ ਇਹੀ ਲਾਉਂਦਾ ਗਾ।
ਆ ਹਾਂ,
ਤਾਂ ਚੱਲ ਗਏ ਬਾਈ ਮਕਾਨ ਦਾ।
ਤਾਂ ਹੀ ਤਾਂ ਭਾਂ ਦੀ ਫੂਡੀ ਖੂੰਜੇ ਘੜੇ ਹੁੰਦੇ ਆ ਸਾਰੇ ਕਿ। ਹਾਂ, ਵਧੀਆ ਬੰਦਾ ਕੰਮ ਵਾਲਾ।
ਹਾਂ ਹਾਂ, ਕੰਮ ਤਾਂ ਫੁੱਲ ਦਿੰਦਾ ਹੈ ਸਾਨੂੰ।
ਹਾਂ, ਦਿੰਦਾ ਹੈ।
ਹੂੰ ਹੂੰ।
ਅੱਛਾ, ਦਿੰਦਾ ਵੀ ਆ ਉਹ।
ਨਾ ਨਾ, ਕੰਮ ਖੇਤ ਖੇਤ ਬੰਨੇ ਹੱਥ ਪਟਾ ਲੈਂਦਾ।
ਅੱਛਾ ਅੱਛਾ, ਕੰਮ ਕੰਮ ਨਹੀਂ, ਮੈਂ ਤਾਂ ਊਂ ਮਤਲੀ ਕੰਮ ਕੰਮ ਕਰਕੇ ਮੈਂ ਕਹਿਣਾ ਜੇ ਮਤਲੀ ਹੈ ਉਹ ਤੇਜਾ
ਹਾਂ ਹਾਂ ਹਾਂ। ਨਾ ਤੁਸੀਂ ਹਾਂ,
ਹਾਂ ਬਾਈ।
ਜਿਹੜੇ ਲੋਟ ਬੰਦਾ ਮਖੇ ਤਾਂ ਕਿਹੜੇ ਲੋਟ ਬੱਟਾਂ ਕਰਦਾ ਉਹ ਦੌਰਾ ਪੈ ਜੇ ਇਹ ਜਿਹਨੂੰ ਗਰਮੀ ਚ ਕਿਹੜੀ ਹੈ।
ਹੋਰ ਜੀ। ਹੋਰ ਜੀ।
ਇਹ ਕਹਿੰਦਾ ਕਿ ਕੰਮ ਕਰਦਾ ਸਾਡਾ।
ਇਹ 'ਚ ਜਿਹੜੀ ਦਵਾਈ ਧਰੀ ਇਹਦੇ ਜਾਨ ਵੀ ਆਊ ਜਿਹਦੇ ਚ।
ਅੱਛਾ, ਹਾਂ, ਜਾਨ ਵੀ ਆਊ
ਹਾਂ, ਬਹੁਤ ਤਕੜੀ ਦਵਾਈ ਹੈ।
ਚੱਲ ਦੋ ਚਾਰ ਟੀਕੇ ਦੁਬਾਰੇ ਆਏ ਨਾ ਇਹਦੇ ਡਾਇਕਾ ਦੇ ਲਾ ਜਾਓ ਫਿਰ, ਡਾਇਕਾ ਦੇ ਲਾ ਜਾਓ ਦੋ ਚਾਰ ਟੀਕੇ,
ਬਾਈ ਤੇਜਾ ਕਹਿੰਦਾ ਹੈਂ। ਨਾ ਨਾ, ਅਸੀਂ ਤਾਂ ਬੀਕਾ ਸੂਲ ਦੇ।
ਡਾਇਕਾ ਨਾਲ ਪਾਵਰ ਬੋਰਡ ਵੱਧ ਜੂ ਇਹਦੀ।
ਨਾ ਜੀ ਨਾ, ਜਾਇਕਾ ਤਾਂ ਪੁਰਾਣੀ ਕੰਪਨੀ ਹੋ ਗਈ, ਹੁਣ ਅਸੀਂ ਨਵੀਂ ਕੱਢੀ ਆਪ ਦੀ।
ਅੱਛਾ ਅੱਛਾ, ਰਿਜ਼ਲਟ ਵਧੀਆ ਉਹਦਾ?
ਹਾਂ, ਬੀਕਾ ਸੂਲ, ਬੀਕਾ ਸੂਲ ਐਂਡ ਮੋਰੀ ਬੰਦ, ਇਹ ਦਵਾਈ ਹੈ ਨਵੀਂ।
ਅੱਛਾ, ਰਿਜ਼ਲਟ ਠੀਕ ਆ ਉਹਦਾ,
ਹਾਂ, ਨਾ ਇੱਕ ਨੰਬਰ ਰਿਜ਼ਲਟ ਹੈ ਜਮਾ।
ਫਿਰ ਉਹ ਲਾ ਜਾਓ ਕੱਲ੍ਹ ਨੂੰ ਇਹਦੇ।
ਬਸ ਮੈਂ ਕਹਿਣਾ ਯਾਰ ਜਿਵੇਂ ਮਰਜ਼ੀ ਕੁਛ ਕਰੀ ਜਾਏ, ਮਤਲਬ ਇਹ ਥੱਕਦਾ ਨਹੀਂ ਹੈ।
ਅੱਛਾ ਠੀਕ ਆ ਠੀਕ ਆ, ਮੂਹਰੇ ਗਰਮੀ ਆਉਂਦੀ ਆ, ਬਸ ਆਪਣੇ ਹਿਸਾਬ ਨਾਲ ਹੀ ਦਵਾਈ ਧਰ ਦਿਓ।
ਹਾਂ, ਜੇ ਮੁੜਕਾ ਮਤਲੀ ਇਹਨੂੰ ਬਾਹਲਾ ਆਉਂਦਾ, ਉਹ ਵੀ ਸਾਡੇ ਕੋਲ ਹੈ।
ਅੱਛਾ ਅੱਛਾ
ਹਾਂ, ਮੁੜਕਾ ਘਟਾ ਦਿਆਂਗੇ,
ਅੱਛਾ,
ਦੇਖ ਲੈ ਲੋੜ ਹੈ ਤਾਂ।
ਚੱਲ ਕੋਈ ਨਾ, ਸਵੇਰੇ ਤੁਸੀਂ ਗੇੜਾ ਤਾਂ ਮਾਰੋਗੇ ਸਵੇਰੇ, ਨਾਲੇ ਆਹ ਟੀਕੇ ਲਾ ਕੇ ਆਉਂਗੇ ਜਿਹੜੇ ਪਾਵਰ ਵਾਲੇ ਦੇ, ਉਦੋਂ ਲੈ ਆਓ ਫਿਰ ਨਾਲ ਹੀ ਉਹ ਦਵਾਈ ਵੀ ਧਰਾ ਦਾਂਗੇ ਤੇ।
ਹਾਂ ਹਾਂ ਹਾਂ, ਨਹੀਂ ਐ ਕੋਈ ਅੱਛੀ ਭੈਣ ਚੋਦਾ ਮੈਂ ਛੱਡਣਾ ਉਹਨਾਂ ਲਿਆ ਵੀ ਮੈਂ ਇਸ ਬੋਲੇ ਤਾਂ ਧਰਾਂਗੇ ਦਵਾਈ ਅੰਦਰ, ਉਹ ਨਹੀਂ ਹੈ। ਅਸੀਂ ਹਾਂ, ਅਸੀਂ ਤਾਂ ਮਤਲਬ ਇੱਕ ਦੀ ਕਰਦੇ ਹਾਂ, ਲੋਟ ਕਰ ਦਿੰਦੇ ਹਾਂ ਕਿਹੜਾ ਬੰਦੇ ਨੂੰ।
ਅੱਛਾ ਚੱਲ ਕਿਹੜਾ ਠੀਕ ਕਰ ਦੋ, ਮੂਹਰੇ ਝੋਨਾ ਲਾਉਣਾ ਅਸੀਂ, ਸਾਨੂੰ ਕੰਮ ਦਿੰਦਾ ਹੋ ਜੇ ਇਹ।
ਹਾਂ
ਮੈਂ ਚੱਲੀਏ ਬਾਈ, ਫੇਰ ਤੜਕੇ ਦੇਖ ਜਾਂਗੇ ਇੱਕ ਵਾਰੀ।
ਹਾਂ, ਐ ਬਈ ਤੇ ਗਿਆ ਇਹ ਕੰਜਰ ਦਾ ਆਪ ਹੀ ਬੜਾ ਬੋਲੀ ਜਾਂਦਾ, ਕੀ ਖਾਂਦਾ ਉਹ
ਹਾਂ ਜੀ।
ਖਾਂਦਾ ਕੀ ਆ?
ਇਹਦੇ ਵੀ ਮਤਲਬ ਧਰਨੀ ਪਊ ਦਵਾਈ ਜੀ ਹਨਾ।
ਭੁੱਕੀ ਖਾਂਦਾ ਭੈਣ ਦੇ ਦਾ ਚਾਚਾ
ਹੈ?
ਮੈਂ ਤਾਂ ਕਹਿੰਦਾ ਇਹਦੇ ਵੀ ਧਰ ਦਨੇ ਦਵਾਈ ਜੀ।
ਖਾਂਦਾ ਏ।
ਭੁੱਕੀ।
ਹੋਰ
ਗਿਆਰਾਂ ਹਜ਼ਾਰ ਨੂੰ ਕਿੱਲੋ ਆਉਂਦੀ ਹੈਗੀ, ਤੜਕੀ ਮਾਰ ਲਈ ਦਾ ਕਾਰਡ।
ਅੱਛਾ ਜੀ, ਅੱਛਾ ਜੀ।
ਔਰ ਇਹਦੇ ਵਾਂਗੂ ਥੋੜ੍ਹੀ ਆ ਵੀ ਸੁੱਤੇ ਤੁਰੇ ਫਿਰਦੇ ਆ, ਤੇਰੇ ਬੰਦੇ ਨੂੰ ਤਾਂ ਹੀ ਨਹੀਂ ਪਤਾ ਵੀ ਦਵਾਈ ਕਿਹੜੀ ਲਾਉਣੀ ਸੀਗੀ।
ਮੈਨੂੰ ਲੱਗਦਾ ਭੈਣ ਚੋਦ ਦਾ ਹੱਥ ਪਟਾਰ ਵਾਲੀ ਖਾਂਦਾ ਜਿਹੜਾ ਪੜ ਪੜ ਬੋਲੀ ਜਾਂਦਾ
ਇਹਦੇ। ਹਾਂ ਹਾਂ।
ਉਹ ਵੀ ਖਾਂਦਾ ਨਾਲ ਹੀ, ਉਹ ਵੀ ਖਾਂਦਾ।
ਹੈ।
ਹੁਣ ਭੁੱਕੀ ਤੇ ਕਿਹੜੀ ਆਉਂਦੀ ਓਰੀਜਨਲ?
ਅੱਛਾ, ਖਾਂਦਾ ਹੂੰ ਬਈ, ਅੱਖਾਂ ਤੋਂ ਪਤਾ
ਆਉਂਦੀ ਕਿਉਂ ਨਹੀਂ, ਗੰਗਾ ਨਗਰ ਤੋਂ ਆਉਂਦੀ ਆ।
ਭਗਵੰਤ ਮਾਨ ਨੇ ਬੰਦ ਕਰਾਤੀ ਭੁੱਕੀ, ਕਿੱਥੋਂ ਦਾ ਗੱਪ ਮਾਰਦਾ ਇਹ।
ਲੱਗੀ ਜਾਂਦਾ। ਹਾਂ, ਬੰਦ ਬੰਦ ਗਾਂ ਨੂੰ ਬਈ ਮੈਂ ਇਲੈਕਸ਼ਨਾਂ 'ਚ ਖੜਾ ਹੂੰ, ਵੋਟਾਂ ਪਾਉਂਗੇ?
ਹਾਂ, ਪਾ ਦਿਆਂਗੇ।
ਹਾਂ ਹਾਂ ਬਈ, ਸਾਰੇ ਤੇਰੇ ਪਾਵਾਂਗੇ।
ਹਾਂ, ਵੋਟਾਂ ਲਾਜ਼ਮੀ ਪਾਇਓ ਹੈ।
ਨਾ ਨਾ ਜ਼ਰੂਰ, ਸਾਰੇ ਭਾਈ ਤੇਰੇ ਪਾਵਾਂਗੇ ਰਲ ਕੇ।
ਹਾਂ, ਕੋਈ ਨਾ ਕੋਈ ਤੁਹਾਡੇ ਮਤਲੀ ਲੋੜ ਹੋਵੇ ਤੇਰੀ ਬੀਬੀ ਨੂੰ ਭੇਜ ਦੀ, ਭਾਵੇਂ ਕਿਹਨੂੰ, ਜਵਾਬ ਨਹੀਂ ਕਿਸੇ ਚੀਜ਼ ਤੋਂ ਹੈ ਕਿ ਨਹੀਂ?
ਠੀਕ ਆ ਠੀਕ ਆ,
ਹਾਂ ਬਾਈ, ਸਹੀ ਆ।
ਹਾਂ, ਨਹੀਂ ਨਹੀਂ, ਇਹ ਤਾਂ ਚਲੋ ਅੱਡ ਗੱਲ ਹੈ।
ਸਾਡਾ ਪਾਲੀ ਨੂੰ ਭੇਜਿਆ ਕਰਾਂਗੇ ਬਸ।
ਇਹ ਮੁੰਡਾ ਵੀ ਸਿਆਣਾ, ਮੈਨੂੰ ਪਤਾ ਇਹਦਾ ਕੰਮ ਕਾਰ ਕਰਦਾ।
ਹੂੰ
ਭੈਣ ਦਾ ਯਾਰ, ਪਰਸੋਂ ਮਤਲੀ ਘੋੜੀ ਜੀ ਤੇ ਝੂਟੇ 'ਚ ਲਈ ਜਾਂਦਾ ਸੀ।
ਅੱਛਾ।
ਹਾਂ, ਕੀ ਗੱਲ?
ਵਗ ਗਿਆ ਹੋਊਗਾ, ਇਹ ਲੈ ਜਾਂਦਾ ਬਸ਼ੇਰੀ ਖੋਲ ਕੇ ਇੱਧਰ ਨਹੀਂ ਕਿੰਨੀ ਸਾਡੇ ਆ ਬਾਹਰਲੇ ਬੰਨੇ।
ਅੱਛਾ, ਨਿਗਾਹ ਰੱਖਿਆ ਕਰੋ ਕਿਤੇ ਖੱਬਲ ਦੀ ਥਾਂ ਤੂੰ ਤੇਲ ਚਾਰ ਦੇ।
ਉਹ ਕੋਈ ਨਾ, ਇਹ ਤਾਂ ਕੈਮਰੇ ਲੱਗੇ ਆਪਣੀ ਮੋਟਰ ਤੇ।
ਮਗਰੋਂ ਨਹੀਂ ਕਰਦੇ ਕੈਮਰਿਆਂ ਤੇ ਇਹੋ ਜਿਹਾ ਉੱਤੇ ਪਾ ਦਿੰਦਾ ਲਿਫਾਫਾ।
ਅੱਛਾ ਅੱਛਾ।
ਹਾਂ, ਕਿਹੜਾ ਕੱਢ ਕੇ ਦਿੱਤਾ ਪਾਣੀ ਪਾਰ ਬੋਲੂ, ਮੁੜ ਕੇ ਕੈਮਰੇ ਨੂੰ ਬੰਦ ਚ ਲੈਣਾ।
ਕੀ ਪਤਾ ਕੰਜਰ ਦਾ ਉਸ ਦੀ ਭੁਗਤੀ ਜਾਂਦਾ ਹੋਵੇ, ਲਾਈਟ ਨਾਲ ਲੱਗ ਗਿਆ ਸੀ।
ਹੈਂ ਹੈਂ
ਕੀ ਪਤਾ ਉਸੇ ਦੇ ਦੁੱਖ ਭੋਗੀ ਜਾਂਦਾ ਹੋਵੇ, ਲਾਈਟ ਨਾਲ ਲੱਗ ਗਿਆ ਸੀ ਹੁਣ।
ਨਹੀਂ, ਇਹ ਤਾਂ ਮਤਲੀ ਹੋਰ ਗੱਲ ਹੈ ਨਾ, ਇਹ ਤਾਂ।
ਘੋੜੀ ਤਾਂ ਇਹਨਾਂ ਵਾਲੀ ਸੀਟੀ ਤੇ ਲਾਈ ਹੋਈ ਆ ਮੇਰੀ।
ਅੱਛਾ, ਕਿਹੜੇ ਲੋਟ?
ਹੂੰ। ਬਾਅਦ ਸੀਟੀ ਮਾਰਦਾ ਰਾਤ ਨੂੰ, ਆਪੇ ਆ ਜਾਂਦੀ ਹੈ ਕੋਲੇ।
ਕੋਲੇ ਹੋਰੋਂ ਕਰੋ ਜੇ ਮਤਲੀ।
ਘੋੜੀ ਨਾਲ ਹੀ ਕਿਹੜੀ ਲਾਈ ਆ, ਵੱਡੀ ਕਿ ਛੋਟੀ ਓਏ?
ਵੱਡੀ ਲਾਈ ਆ, ਵੱਡੀ ਲਾਈ ਆ।
ਹੈਂ, ਵੱਡੀ ਬਾਈ ਚਾਂਸ ਤੈਨੂੰ ਸ਼ੱਕ ਹੈ ਜੇ
ਹੂੰ।
ਹਾਂ ਹਾਂ।
ਕਾਲਾ ਤੇਲ ਲਾ ਦੇ ਇੱਕ ਦਿਨ ਤੜਕੇ ਨੂੰ ਕੱਪੜੇ ਲਿਬੜ ਜਾਣਗੇ, ਫੜਿਆ ਜਾਊ।
ਅੱਛਾ।
ਵੱਡੀ ਆ।
ਹਾਂ, ਇਹ ਗੱਲ ਵੀ ਤੇਰੀ ਸਿਆਣੀ ਆ।
ਹਾਂ, ਤੈਨੂੰ ਰਾਏ ਮੈਂ ਦੇ ਦਿੰਦਾ।
ਜਮਾਂ ਸਹੀ ਆ ਬਈ।
ਗੱਲ ਕਰ ਕੱਦ ਦੀ ਆ ਤਾਂ ਬੈਦ ਜਿੱਡੀ ਆ।
ਕਿਉਂ ਮੈਂ ਇੱਕ ਦਿਨ ਦੇਖਿਆ ਸੀ ਇਹਨੂੰ, ਤਾਂ ਮੈਂ ਕਹਿੰਦਾ ਦੇਖ ਆਪਾਂ ਸੁਣੀ ਸੁਣਾਈ ਗੱਲ ਤਾਂ ਕਰਦੇ ਨਹੀਂ।
ਹਾਂ ਹਾਂ, ਇਹ ਗੱਲ ਤੇਰੀ ਸਿਆਣੀ ਆ।
ਹਾਂ ਹਾਂ, ਦੇਖ ਲੈ ਪਤਾ।
ਆਪਾਂ ਅੱਜ ਹੀ ਪਤਾ ਕਿ ਦੇਖ ਲਾਂਗੇ।
ਫਿਰ ਬਈ ਘੋੜੀ ਤੇ ਕਿਹੜੇ ਲੋਟ ਚੜਦਾ
ਘੋੜੀ ਤੇ ਬਾਈ ਜੇ ਪਿੱਛੋਂ ਦੀ ਚੜਦਾ, ਪਿੱਛੋਂ ਦੀ ਚੜਦਾ।
ਹੈ? ਪਿੱਛੋਂ ਦੀ ਮਾਰੂ ਚੀਟਣਾ ਮੇਰੇ ਥਲੇ ਅੱਗੀ ਠੁੱਠੀ ਮੂੰਹ ਹੈ,
ਬਾਹਲੀ ਸ਼ਰੀਫ ਘੋੜੀ ਆ।
ਹੋਰ ਆਹ ਜਿਹੜੇ ਦੰਦ ਜੇ ਇਹ ਵੀ ਕਢਾਊਗਾ।
ਦੰਦ ਕੀ ਨੱਕ ਨੱਪ ਦੂ, ਮੁੜ ਕੇ ਐ ਬਣ ਜੂ ਫਿੱਡੇ ਨੱਕ ਵਾਲਾ।
ਮੈਨੂੰ ਤਾਂ ਲੱਗਦਾ ਇਹਨੂੰ ਘੋੜੀ ਚਲਾਉਣੀ ਨਹੀਂ ਆਉਂਦੀ, ਪਿੱਛੋਂ ਦੀ ਮਕਲਾਵਾ ਸਾਈਡ ਤੇ ਚੜ੍ਹਦੇ ਹੁੰਦੇ ਆਗੇ ਸਵਾਰੀ, ਘੋੜ
ਉਹਦੇ
ਹਾਂ, ਭਲਾ ਭਲਾ ਮੋੜਦਾ ਕਿਹੜੇ ਲੋਟ ਹੈ?
ਸਵਾਰੀ ਤਾਂ। ਹਾਂ
ਉਹਨੂੰ ਤਾਂ ਸੁਭਾਅ ਪੈ ਰਿਹਾ ਪਿੱਛੋਂ ਦੀ ਚੜਾਉਣ ਦਾ।
ਅੱਛਾ,
ਹੂੰ।
ਇਹ ਤਾਂ ਮਾੜੀ ਗੱਲ ਹੈ ਤੇਰੀ ਬਾਈ, ਡਲੇ ਧਰਦਾ ਥੱਲੇ ਦੋ।
ਨਾ ਡਲਿਆਂ ਦੀ ਲੋੜ ਹੀ ਨਹੀਂ, ਕੱਦ ਹੀ ਓਡਾ ਕਾ ਘੋੜੀ ਦਾ।
ਹਾਂ,
ਇਹ ਤਾਂ
ਅੱਛਾ, ਫਿਰ ਉਹ ਗਦੀ ਹੋਏ
ਹਾਂ, ਗੱਡੀ ਚੋਦਾ ਹੈ, ਗੱਡੀ
ਨਹੀਂ, ਇਹਨਾਂ ਦੇ
ਗਦੀ ਵਾਲਾ ਹੈ।
ਚੋਦ ਹੈ ਇਹ ਤਾਂ, ਗੱਡੀ ਚੋਦੀ ਆ ਨਾ ਸਾਡੇ ਮਾਲ ਵਾਲਿਆਂ ਦੀ ਲੱਗਦਾ।
ਅੱਛਾ,
ਹਾਂ।
ਚੱਲ ਗਏ ਬਾਈ ਮਕਾਨ ਦਾ, ਇਹਦੇ ਟੀਕਾ ਮਿਲਦਾ ਹੋਰ ਲਾਉਣਾ ਪਊ ਇਹਦੇ ਵੀ।
ਹੈਂ, ਕਿਹੜਾ
ਚੱਲ ਗਏ, ਇਹਦੇ ਟੀਕਾ ਹੋਰ ਲਾਉਣਾ ਪਊ, ਮਤਲਬ ਇਹ ਵੀ ਧਰਨਾ ਪਊ।
ਬਾਈ? ਜਾਂ ਦੋ ਮਿੰਟ ਘਰੇ ਕੀ ਲੋੜਾ ਫੜੇਗਾ, ਸਵਾਦ ਆਈ ਹੈਂ।
ਘਰੇ ਫਿਰ ਡਿੱਕੀ ਜਾਂਦੇ ਹੋਣਗੇ, ਘਰੇ ਬਾਹਰ ਖੁੱਲਾ ਛੱਡ ਕੇ ਆਏ ਸੀ ਆਪਾਂ।
ਕੋਈ ਨਾ, ਆਪਣੇ ਕਿਹੜਾ ਘੋੜੀ ਲਿਆਉਣਗੇ ਖੋਲ ਕੇ ਇਹ
ਪਤਾ ਕੀ ਇਹਨਾਂ ਦਾ।
ਨਾ।
ਘੋੜੀ ਤਾਂ ਇਹਨਾਂ ਦੇ ਆ ਬਾਪਾ, ਇਹਨਾਂ ਦੇ ਆ, ਬਾਹਲੀ ਸੋਹਣੀ ਘੋੜੀ ਆ, ਛੋਟੇ ਜਿਹੇ ਕੱਦ ਦੀ ਇਹਨਾਂ ਦੇ।
ਹੈਂ, ਕਿਹਨਾਂ ਦੇ ਓਏ, ਕਿਹਨਾਂ ਦੇ?
ਉਸੇ ਤੇ ਝੂਟੇ ਲੈਂਦਾ ਹੁੰਦਾ ਮੈਂ।
ਅੱਛਾ, ਨਾ ਫਿਰ ਮਤਲੀ ਲੰਗਾਮ ਫੜਨਾ ਕਿ ਕੰਨ ਓਏ?
ਹੂੰ। ਕੰਨ ਹੀ ਫੜਨੇ ਪੈਂਦੇ ਆ ਫਿਰ,
ਅੱਛਾ,
ਨਹੀਂ ਤਾਂ ਮੂਹਰ ਨੂੰ ਭੱਜਦੀ ਆ।
ਬੁਰਕ ਪਾਲੂ ਮੇਰਾ ਥਾਲਿਆ, ਬੁਰਕ ਮਾਰ ਦਿਆ ਉਹ ਹਨਾ ਓਏ।
ਬੁਰਕ ਕਿਵੇਂ ਮਾਰੂਗੀ ਜਦੋਂ ਕੰਨ ਫੜ ਲਏ, ਕਿਸੇ ਪਾਸੇ ਮੁੜਨ ਹੀ ਨਾ ਦਿੱਤੀ।
ਹਾਂ,
ਕੰਜਰ ਤਾਂ ਜਿਹੜੇ ਹਿਸਾਬ ਨਾਲ ਦੱਸਦਾ, ਮੈਨੂੰ ਲੱਗਦਾ ਕਿਤੇ ਮਾਲ ਵਾਲੇ ਤੋਂ ਨਾ ਲਾਂਭਾ ਦਵਾ ਆਪਣੇ ਨਿਆਈ 'ਚ ਬਿਠਾਉਣ ਲੱਗ ਰਿਹਾ, ਬਾਹਰੋਂ ਆ ਰਹੇ ਹੈਗੇ।
ਅੱਛਾ,
ਜਿਹੜੇ ਹਿਸਾਬ ਨਾਲ ਦੱਸਦਾ ਗੱਲਾਂ ਜੀਆਂ ਇਹ।
ਨਾ ਨਾ, ਕੰਮ ਆ ਮੁੰਡਾ ਬਹੁਤ ਕੰਮ ਕਰਦਾ
ਆਹ
ਕੰਮ ਆ ਕੀ
ਹੈ
ਬੈਦ ਜਿੱਡੇ ਕੱਦ ਦੀ ਆ।
ਭੈਣ ਚੜਾਊ, ਜੇ ਲਾਂਭਾ ਆ ਗਿਆ ਭੈਣ ਦੀ ਫੇਰ ਥਾਣੇ ਦਰਬਾਰੇ ਹੁੰਦੇ ਫਿਰਾਂਗੇ।
ਇਹ ਤਾਂ। ਇੱਕ ਦਿਨ ਮੇਰੇ ਨਾਲ ਬਾਗਿਆ ਖਾਲ ਘਰ ਸਾਂਝਾ ਨਹੀਂ ਆਪਣੇ ਨਾਲ ਉਹ।
ਅੱਛਾ, ਉਹ ਬੇਰੀ ਵਾਲਾ ਪਟਾ ਭੇਜਾ ਤਾਂ ਮੈਂ ਹੀ ਸੀ ਆ।
ਤੂੰ ਭੇਜਿਆ ਸੀ ਇਹਨੂੰ ਭਲਾ? ਕਿ ਭਾਈ ਕੀ ਗੱਲ ਬਣੀ?
ਹੂੰ।
ਅਸੀਂ ਲੱਗ ਗਏ, ਮੈਨੂੰ ਕਹਿੰਦਾ ਮੈਂ ਤਾਂ ਚਾਚੇ ਦੀ ਥਾਂ ਆਇਆ, ਤੇ ਮੈਂ ਕਿਹਾ ਚੱਲ ਆ ਜਾ ਫਿਰ।
ਅੱਛਾ ਬਾਈ।
ਮੇਰੇ ਦੋ ਚਮਚੇ ਖਾਧੇ ਭੁੱਕੀ ਦੇ, ਮੈਂ ਝੂਠ ਮਾਰਾਂ?
ਅੱਛਾ ਬਾਈ।
ਤੇ ਮੇਰੇ ਬਰਾਬਰ ਲੱਗ ਗਿਆ ਤੇ ਡੱਕਿਆ ਇਹ ਵੀ ਗੋਲੀਆਂ ਗਾਲੀਆਂ ਦਾ ਫੁੱਲ।
ਅੱਛਾ ਬਾਈ।
ਕਾਰਡ ਇੱਕ ਮੈਂ ਲਵਾਤਾ।
ਅੱਛਾ।
ਬਰਾਬਰ ਲੱਗ ਗਿਆ ਖਾਲ ਦੇ ਮਤਲੀ ਇੱਕ ਬੰਨੀ ਇਹ ਲੱਗ ਗਿਆ, ਇੱਕ ਬੰਨੀ ਮੈਂ।
ਅੱਛਾ ਬਾਈ।
ਅੱਧਾ ਕਿੱਲਾ ਤਾਂ ਮਤਲੀ ਇਹ ਦਮ ਨਹੀਂ ਲਿਆ ਇਹਨੇ, ਮੈਂ ਝੂਠ ਮਾਰਾਂ।
ਅੱਛਾ।
ਬਰਾਬਰ ਤੁਰਿਆ ਗਿਆ ਮੇਰੇ।
ਅੱਛਾ।
ਜਦੋਂ ਮਤਲੀ ਗਾਹਾਂ ਟਾਹਲੀ ਆਈ ਸੀ ਇੱਕ ਆਪਣੇ, ਉਹ ਪਹਿਲੀ ਟਾਹਲੀ ਨੀ ਬੋਰ ਵਾਲੀ, ਬੋਰ ਵਾਲੀ, ਉਹ ਟਾਹਲੀ ਟੱਪਣਾ ਥਾਰ ਮਤਲੀ ਮੈਂ ਮਗਰ ਝਾਕਿਆ ਜਦੋਂ, ਤੇ ਇਹਦੀ ਭਾਈ ਮਗਰੋਂ ਮਤਲੀ ਕੱਛ ਲਿਬੜ ਗਈ।
ਅੱਛਾ ਜੋ ਪਰਲੀ। ਅੱਛਾ। ਹੂੰ। ਅੱਛਾ ਜੀ।
ਹਾਂ, ਮੈਂ ਕਿਹਾ ਜੇ ਮੈਂ ਟੱਕਰੀ, ਮੈਂ ਕਿਹਾ ਮੁੰਡੇ ਨੂੰ ਚਪਰੀਤੀ ਆ, ਟੱਟੀਆਂ ਲੱਗ ਗਈਆਂ।
ਹੂੰ।
ਗਰਮੀ ਸੀ।
ਗਰਮ ਗਰਮ
ਮੈਂ ਵੀ ਆਖਿਆ ਵੀ ਬਾਪ, ਮੈਂ ਵੀ ਆਖਿਆ ਤੇਰੇ ਨਾਲ ਕਿਵੇਂ ਰਲ ਗਿਆ ਇਹ।
ਨਹੀਂ, ਫਿਰ ਇਹੋ ਜਿਹੀ ਕਰੀ ਮੈਂ ਬਰਾਬਰੀ ਤਾਂ ਕਰਨਾ ਦਿੱਤੀ। ਪੁੱਛ ਲੈ ਭਾਵੇਂ ਮੈਂ ਝੂਠ ਮਾਰਦਾ ਯਾਰ, ਐਂ ਗੱਲ ਬਣੀ ਹੋਰ।
ਹੈ ਓਏ ਲਿਆ ਦੇਣਾ।
ਗਰਮੀ ਸੀ, ਕੀ ਕਰਦੇ?
ਹਾਂ,
ਅੱਛਾ ਅੱਛਾ, ਚਲ ਕਦੇ ਹੋ ਜਾਂਦਾ ਗਰਮੀ ਚ।
ਭੁੱਕੀ ਕਿਹੜਾ ਜੱਚਦੀ ਆ?
ਅੱਛਾ, ਹੁਣ ਉਹ ਗੱਲ ਦੀ ਗੱਲ ਤਾਂ ਚਲੋ ਟੱਪਣ ਹੀ ਗਈ ਟੱਪ। ਹੁਣ ਗਾਂ ਦੀ ਅੱਛੀ ਗਰੰਟੀ ਲੈਣੀ, ਜਿਹੜੀ ਮਤਲੀ ਹੈ ਇਹਨੇ ਦਵਾਈ ਲਾਤੀ, ਚਾਹੇ ਅੱਸੀ ਕਿੱਲਿਆਂ ਦੀ ਲੰਮਾਈ 'ਚ ਖਾਲ ਹੋਵੇ, ਪਰ ਮਗਰ ਦੀ ਨਹੀਂ ਕੁਛ ਆਉਂਦਾ।
ਅੱਛਾ
ਇਹਦੇ ਹੋਰ ਵੀ ਇੱਕ ਟੀਕਾ ਹੋਰ ਲਾਵਾਂਗੇ ਜੀ ਤੜਕੇ, ਲੋਲੋ ਪੀਣ ਦਾ ਟੀਕਾ ਇੱਕ ਲਾਵਾਂਗੇ ਜੀ।
ਹਾਂ, ਅੱਛਾ, ਹਾਂ ਤੂੰ ਲਾ ਜੀ, ਕਿਉਂ ਮੈਂ ਤੜਕੇ ਜਾਣਾ ਹੋਰ ਪਾਸੇ, ਤੇਰੀ ਡਿਊਟੀ ਹੈ।
ਮੈਂ ਆਪੇ ਲਾ ਜੂ ਜੀ। ਹਾਂ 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 ਜੀ, ਤੁਸੀਂ ਤਾਂ ਉੱਧਰ ਜਾਣਾ ਜੀ। ਹਾਂ ਜੀ, ਮੈਂ ਆਪੇ ਲਾ ਜੂ ਜੀ।
ਬਸ ਠੀਕ ਹੈ, ਵੱਧ
ਵਧੀਆ ਟੀਕਾ ਲਾ ਕੇ ਜਾਊਂ ਜੀ ਇਹਦੇ ਲੋਲੋ ਪੀਣ ਦਾ।
ਆਇਰੇ ਵੀ ਲਾ ਕੇ ਜਾਓ ਜੀ, ਇਹ ਟਿਕਦਾ ਨਹੀਂ ਸਾਰਾ ਦਿਨ।
ਹਾਂ ਹਾਂ।
ਚਲੋ ਠੀਕ ਆ,
ਹੈਂ
ਆਇਰੇ ਵੀ ਲਾ ਕੇ ਜਾਓ ਕੋਈ।
ਬੈਠ ਫਿਰ ਚਾਹ ਚੂ ਮੰਗਾਈਏ ਕਿ
ਚਾਹ ਦੀ ਤਾਂ ਬੱਸ ਜਾਉਂਦਾ ਲੈ।
ਚੱਲ ਗਏ ਬਾਈ।
ਕੋਲੇ ਰਹੀ ਇਹਦੇ, ਕੱਲੇ ਕੱਲੇ ਦੇ ਨਾਲ ਲਵਾਉਣ ਲੱਗ ਜੇ ਕੱਲਾ।
ਨਾ? ਨਾ ਫੋਨ ਕਰ ਲਓ ਮੈਨੂੰ, ਜੇ ਮੈਂ ਖੇਤ ਬੰਨੇ ਹੋਇਆ ਮੈਨੂੰ ਫੋਨ ਮਾਰ ਲਿਓ।
ਹਾਂ, ਕੱਲੇ ਤੋਂ ਨਾ ਲਵਾ ਲਈ, ਮੇਰਾ ਥਾਲੇ
ਕੋਈ
ਹਾਂ,
ਆਂਦਰਾਂ ਖਿੱਚ ਲੂ।
ਹਲੇ ਕੰਮ ਸਿੱਖਦਾ ਹੋ ਕੇ ਤੇ ਹੋਰ ਹੀ
ਆਊਂ ਮੈਂ ਉਦੋਂ ਜਦੋਂ ਕੱਲਾ ਹੋਇਆ।
ਹਾਂ, ਪਤਾ ਨਹੀਂ ਹੁੰਦਾ ਕਈ ਵਾਰ।
ਚੰਡ ਚੜ ਜੇ ਉਹ। ਹਾਂ, ਬੈਲ ਤਾਂ ਅਸਲੀ ਆਹੀ ਆ, ਉਹ ਤਾਂ ਹਲੇ ਕੰਮ ਹੀ ਸਿੱਖਦਾ ਇਹਦੇ ਕੋਲੇ।
ਹਾਂ ਹਾਂ,
ਆਊਂ ਬਾਈ ਮੈਂ ਫੋਨ ਕਰਕੇ ਜਦੋਂ ਇਹ ਘਰੇ ਨਾ ਹੋਇਆ।
ਹਾਂ
ਬਾਈ ਚਾਂਸ ਇਹ ਮਤਲੀ ਹੁਣ ਉਂਗਲ ਨਾਲ ਦਵਾਈ ਲਾਈ ਹੈ, ਬਾ ਬਚ ਗਿਆ।
ਹਾਂ, ਉਂਗਲ ਨਾਲ ਲਾਈਏ ਗਾਹਾਂ ਤੱਕ ਕੇ ਨਾ ਬਚ ਗਿਆ ਜੀ।
ਇਹ ਜਾਂ ਗਾਂਹ ਪਾ ਕੇ ਮੜੀ ਜੀ ਕਿਤੇ ਐ ਮੁੜ ਜਾਂਦੀ, ਬੱਸ
ਹੂੰ।
ਬਸ ਫਿਰ।
ਹੂੰ।
ਕੰਗੀ ਪੈ ਗਈ ਸੀ।
ਅੱਛਾ, ਉੱਥੇ ਖਤਮ ਸੀ ਬੰਦਾ।
ਖਤਮ ਖਤਮ ਹੋ ਤਾਂ ਗਿਆ, ਇਹ ਤਾਂ ਗੱਲ ਮੰਨ ਗਿਆ ਤੇਰੀ।
ਨਾਲ ਦੀ ਨਾਲ ਬੰਦਾ ਖੜਾ ਹੋ ਗਿਆ, ਦੇਖ ਲਓ ਜੀ। ਹਾਂ, ਲੈ ਹੁਣ ਚੱਲ ਗਏ ਜੀ, ਆਪਣਾ ਬਾਹਰ ਖੁੱਲ੍ਹਾ ਹੈ।
ਤੜਕੇ ਤੜਕੇ ਜ਼ਿੰਮੇਵਾਰੀ ਨਾਲ ਟੀਕਾ ਲਾਈਏ ਦੇ।
ਨਾ ਤੜਕੇ ਮੈਂ ਇਹਦੇ ਉਹ ਪਾ ਹੁਣ।
ਬਸ ਜੀ ਫਿਰ ਸਵੇਰੇ ਤੁਹਾਨੂੰ ਫੋਨ ਨਹੀਂ ਕਰਦਾ, ਕਹਿਣਾ ਨਾ ਪਵੇ, ਆਪ ਹੀ ਦਵਾਈ ਲਾ ਜਾਓ ਇਹਦੇ ਜਿਹੜੀ ਲੱਗੂਗੀ।
ਹਾਂ, ਵਿੱਚ ਲੋਲੋ ਪੀਣ ਦੇ ਟੀਕੇ ਤੇ ਨਾ ਥੋੜੀ ਜਿਹੀ ਕੋਬਾਡੈਕਸ ਪਾ ਲਈ, ਕਿਉਂ ਜੇ ਪੱਥਲੀਆਂ ਬਾਹਰ ਨੇ ਹਨਾ, ਜ਼ੋਰ ਲੱਗਦਾ।
ਠੀਕ ਹੈ ਜੀ। ਠੀਕ, ਹਾਂ ਹਾਂ ਜੀ, ਉਹ ਕਰ ਦੂੰ ਸੈੱਟ ਜੀ ਮੈਂ।
ਹਾਂ, ਟਾਇਰਾਮਾਈਸਿਨ ਦੀ ਨਾਲ ਗੋਲੀ ਲਾ ਦੀ ਇੱਕ,
ਠੀਕ ਹੈ ਜੀ।
ਚੱਲ ਪੈ ਜਾ ਹੁਣ ਜਾ ਕੇ, ਕਿਹੜਾ ਦਵਾਈ
ਹਾਂ ਠੰਡੀ ਹੁੰਦੀ ਆ ਉਹ।
ਠੀਕ ਹੈ ਜੀ।
ਲਾਤੀ ਕੋਈ ਨਾ ਦਿੰਨਾ ਮੈਂ ਇਹਨਾਂ ਨੂੰ ਪੈਸਾ ਧੇਲਾ। ਇੱਥੇ ਪੈਣਾ, ਇੱਥੇ ਪਿਆ
ਇੱਥੇ ਹੀ ਪਊਂਗਾ।
ਇੱਥੇ ਨਹੀਂ,
ਪਾਇਆ ਪਾਇਆ ਇੱਥੇ ਪਾਇਆ। ਚਲੋ ਆ ਜਾਓ ਜੀ, ਤੁਹਾਨੂੰ ਗੇਟ ਤੱਕ ਛੱਡਿਆ ਮਾ ਮੈਂ।
ਚੱਲ ਬੈਠੇ ਆਂ ਹੁਣ ਤੂੰ ਮਤਲੀ ਪੱਖੇ ਦੀ ਥੁੱਟ ਲਾਉਣੀ ਆ, ਤੂੰ ਲਾ ਲੈ।
ਨਾ ਨਾ, ਆਪਾਂ ਨਹੀਂ ਫਾਨਾ ਲੈਂਦੇ, ਇਹੀ ਮਸਾ ਬਚਾ।
ਨਹੀਂ ਬਚਾ ਜਾਂਗੇ, ਬਚਾ ਜਾਂਗੇ, ਅਸੀਂ ਬੈਠੇ ਆਂ।
ਨਾ ਨਾ ਜੀ ਨਾ ਨਾ, ਆਪਾਂ ਨੀ ਪੱਖੀ ਝੱਲ ਲਾਂ, ਕੋਈ ਨਾ, ਕੋਈ ਐਡੀ ਲੋੜ ਨਹੀਂ ਪੱਖੇ ਦੀ।
ਹੈਂ, ਚੱਲ ਕੋਈ
ਤੂੰ ਹੀ ਲਾ ਕੇ ਆ ਪੱਖਾ, ਜਾ ਹੁਣ ਜਾ, ਮੈਨੂੰ
ਚਲੋ ਆ ਜਾਓ, ਕੁੱਤਾ
ਚੱਲ
ਪੱਖੀ ਨਾ ਵਿਖਾ
ਨਾ ਵੱਢ ਲੈ ਤੁਹਾਨੂੰ, ਬਾਹਰ ਤੱਕ ਟਪਾ ਆਵਾਂ
ਗਏ ਜੀ।
ਨਾ ਨਾ, ਬਾਹਰ ਤੱਕ ਤਾਂ ਜਾਵਾਂਗੇ ਹੁਣ।
ਮੈਂ।
ਚੱਲ ਗਏ ਜੀ।
ਚੱਲ
ਕੁੱਤਾ ਜਾਂ ਖੁੱਲੇ ਫਿਰਦਾ ਕਿਤੇ ਵੱਢ ਲੈ, ਮੈਂ ਕਿਹਾ ਟਪਾਇਆ ਨਾ ਬਾਹਰ ਤੱਕ।
ਆ ਜਾਓ ਜੀ।
ਬਾਹਰ ਤੱਕ ਤਾਂ ਟਪਾ ਦੇਂਗਾ, ਬਕਾਇਆ ਜਾਂ ਦੇ ਦਿੰਦੇ।
ਬਕਾਇਆ ਲੈ ਲਓ, ਕਿੰਨਾ ਬਣਦਾ
ਸੰਤਾਲੀ ਸੌ ਬਣ ਗਿਆ ਤੇ ਜਾ।
ਹਾਂ ਹਾਂ ਹਾਂ, ਸੰਤਾਲੀ ਸੌ ਬਣ ਗਿਆ ਬਾਈ ਮਕਾਨ।
ਕਿਉਂ ਮੈਂ ਝੂਠ ਮਾਰਾਂ, ਜਿਹੜੀ ਅਠਾਰਾਂ ਸੌ ਦੀ ਤਾਂ ਇਹਨੇ ਉਹੀ ਲਾਈ
ਲੈ ਗੂਗਲ ਪੇ ਕਰ ਦੇਣਾ।
ਹੂੰ।
ਆ ਇੱਕ।
ਠੀਕ ਆ, ਗੂਗਲ ਪੇ ਕਰ ਦਿੰਦਾ ਫਿਰ।
ਹਾਂ,
ਠੀਕ ਆ, ਠੀਕ ਆ,
ਆਪਦੇ ਵਾਲੇ ਨੰਬਰ 'ਚ ਹੀ ਪਵਾ ਲਈ ਬਾਈ।
ਉੱਨੀ ਸੌ ਦੇ ਤਾਂ ਰੂੰ ਦਾ ਫੰਬਾ ਹੁੰਦਾ ਸਾਡਾ, ਕਿਉਂ ਮਹਿੰਗੀ ਹੈ ਚੀਜ਼ ਅੱਜ ਕੱਲ੍ਹ ਬਣਦੀ
ਕੋਈ ਨਾ ਕੋਈ ਨਾ, ਗੂਗਲ ਪੇ ਕਰ ਦਿੰਦਾ।
ਹੂੰ।
ਮੇਰਾ ਸਾਲਾ ਗਲਿਆ ਜਿਹਾ ਜੱਟ ਬੈੜਾ ਗੂਗਲ ਪੇ ਚਲਾਉਣ ਲੱਗ ਰਿਹਾ।
ਨਹੀਂ ਹੈ। ਹੈਂ ਚਲਾਉਂਦਾ ਮੁੰਡਾ
ਆ ਗੂਗਲ ਪੇ ਦੇਖ ਦੇਖ ਸ਼ੇਰਾ, ਗੂਗਲ ਪੇ ਕਰਦਾ ਤੈਨੂੰ।
ਹੋਰ
ਨਾ ਦੇਖ ਲੈ, ਆਏ ਹੁਣ
ਦੀਦਾ ਪੂਰਾ ਹੈ ਨਹੀਂ ਮੇਰੇ ਸਾਲੇ ਤੈਨੂੰ,
ਠੀਕ ਆ, ਠੀਕ
ਤਾਂ ਫੇਰ ਕਰੀ ਐਵੇਂ।
ਆ ਬਾਈ ਮਕਾਨ ਵਾਲੇ ਤੇ ਕਰਦੀ।
ਠੀਕ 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 ਆ, ਠੀਕ
ਆ ਮੇਰੇ ਤੇ ਕਰਦੇ
ਦੀਦਾ ਪੂਰਾ ਹੈ ਨਹੀਂ ਮੇਰੇ ਸਾਲੇ ਤੈਨੂੰ।
ਉੱਪਰ ਹੀ ਹੈ ਨੰਬਰ, ਸਕੈਨਰ ਲਾ ਲੈ।
ਠੀਕ ਆ, ਠੀਕ
ਮਰਵਾਤਾ ਸੀ ਮੇਰੇ ਸਾਲੇ ਨੇ।
ਹੋ ਗਏ ਜੀ। ਆ ਦੇਖ, ਹਾਂ
ਹੋ ਗਏ, ਖਰਚਾ ਤਾਂ ਹੈ ਨਹੀਂ ਜਰਾ।
ਆ ਦੇਖ, ਫੋਨ ਸਾਇਲੈਂਟ ਹੋਣਾ ਹੋ ਗਏ ਜੀ। ਆ ਮੈਸੇਜ ਆ ਗਿਆ, ਆ ਗਿਆ ਮੈਸੇਜ।
ਚੱਲ ਆ ਆ ਗਿਆ, ਆ ਗਿਆ ਦੋ ਵਾਰੀ।
ਠੀਕ ਠੀਕ ਠੀਕ।
ਚੱਲ ਠੀਕ ਹੈ ਜੀ, ਠੀਕ ਹੈ ਜੀ।
ਚੱਲ ਗਏ ਜੀ।
ਤੜਕੇ ਵਾਲੇ ਪੈਸੇ ਫਿਰ ਦੇ ਦਿਓ ਇਹਨੂੰ। ਹੈਂ ਕੋਈ
ਹਾਂ ਹਾਂ, ਉਹ ਵੀ ਕਰ ਦੂੰ ਮੈਂ। ਚਲੋ ਗੇਟ ਟਕਟ ਪਾਇਆ ਮੈਂ,
ਇਹਦੀ
ਹਾਂ ਕਰੋ।
ਕੁੱਤਾ ਖੁੱਲਾ ਫਿਰਦਾ ਕਿਤੇ।
ਇਹਦੀ ਨਿਗਾਹ ਰੱਖੋ ਕਿ ਦੁਬਾਰੇ ਪੱਖਾ ਲਾਉਣ ਲੱਗ ਜੇ, ਦੁਬਾਰੇ ਨਹੀਂ ਬਚਣਾਗਾ।
ਹਾਂ, ਟਾਈਮ ਨਹੀਂ ਹੈ ਸਾਡੇ ਕੋਲੇ,
ਕੋਈ ਨਾ, ਮੇਰੇ ਨੇੜੇ ਆ ਜੀ, ਕੋਈ ਨਾ
ਹੂੰ।
ਬੀਜੀ ਵਾਲੇ ਹਾਂ ਅਸੀਂ।
ਕੋਈ ਨਾ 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 ਕੋਈ ਨਾ।
ਇਹ ਤਾਂ ਲਿਆ ਸੀ ਤੁਹਾਡੇ ਨਾਲ ਆ ਗਿਆ ਠਾਲ
ਉਹਦਾ
ਹਾਂ ਬਸ
ਨੂੰ।
ਧੰਨਵਾਦ ਕਰਦੇ ਤੁਹਾਡਾ ਜਿਹੜਾ ਅੱਧੀ ਰਾਤ ਨੂੰ ਸਾਡੇ ਫੋਨ ਵੱਜੇ ਤੇ ਹਾਜ਼ਰ ਹੋਇਓ।
ਚੱਲ ਚੰਗ ਚੰਗਾ ਹੋਈ ਚੱਲੀ।
ਕੱਲ ਕੱਲ ਟਪਾ ਨਾ ਮੇਰੇ ਤੁਹਾਨੂੰ।
ਹਾਂ, ਭੈਣ ਦੀ ਫੁੱਦੀ, ਕੁਛ ਨਹੀਂ ਹੋਇਆ, ਤੂੰ ਡਿੱਗ ਪਿਆ ਹੈ ਨਾ, ਉਹ ਮਲਾ ਦੌਰਾ ਪੈ ਗਿਆ ਸੀ।
ਹਾਂ। ਹੋਰ ਜੀ।
ਕਰ ਯਾਰ ਚੰਗਾ ਬਈ, ਵਗ ਜਾ, ਇੱਥੇ ਥਣ ਫੜਦਾ ਮਗਰ ਸਾਡੇ।
ਚਲੋ ਠੀਕ ਆ ਬੈਠ ਸਾਹਿਬ। ਉਹ ਮੈਂ ਕਿਹਾ ਕੁੱਤਾ ਖੁੱਲਾ ਫਿਰਦਾ ਕਿਤੇ ਵੱਢ ਬੁੱਢ ਨਾ ਲਵੇ।
ਆ ਕੁੱਤੇ ਦੇ ਵੀ ਲਾ ਜਾਂਗੇ ਅਸੀਂ ਮਗਰ ਦੀ ਫੰਬਾ।